ਮਾਤਾ ਗੁਦਰੀ ਕੋਲੇ ਵਰਨੋ ਬੱਚਿਆਂ ਦੀ ਪਲੇਸਮੈਂਟ ਵਾਸਤੇ ਕਿਸ ਤਰ੍ਹਾਂ ਐਂਪ ਕੀਤੀ ਜਾਂਦੀ ਹੈ ਅਸੀਂ ਬਾਰੂ ਕਾਰਪੋਰੇਟ ਸਾਇਰ ਕਰਦੇ ਹਾਂ ਸਾਡੇ ਬਹੁਤ ਸਾਰੇ ਹੈਮੋ ਯੂਜ਼ ਸੀ ਕੀਤੇ ਹੋਏ ਨੇ ਕੰਪਨੀਆਂ ਦੇ ਨਾਲ ਲਗ ਲਗ ਜਿੱਥੇ ਅਸੀਂ ਬੱਚਿਆਂ ਦੀ ਟ੍ਰੇਨਿੰਗ ਨੂੰ ਲੈ ਕੇ ਜੋ ਡਾਟਾ ਸ ਇੰਡਸਟਰੀ ਦੇ ਵਿੱਚ ਚੱਲ ਰਿਹਾ ਹੈ ਉਹਨਾਂ ਦੀ ਪ੍ਰੈਪਰੇਸ਼ਨ ਕਰਵਾਨੇ ਅਸੀਂ ਮੋਡਿਊਲਸ ਤਿਆਰ ਕੀਤੇ ਹੋਏ ਨੇ ਐਸਾ ਪਲੇਸਮੈਂਟ ਸੈਲ ਜਿਹੜੇ ਮੋਡਿਊਲ ਅਸੀਂ ਇੰਪਲੀਮੈਂਟ ਕਰਦੇ ਹਾਂ ਆਪਣੇ ਬੱਚਿਆਂ ਦੇ ਉੱਤੇ ਕਿ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਆਪਾਂ ਜਿਹੜੇ ਇੰਡਸਟਰੀ ਚ ਚੈਲੰਜ ਆਉਂਦੇ ਨੇ ਉਸ ਤਰ੍ਹਾਂ ਆਪਾਂ ਕਿਸ ਤਰ੍ਹਾਂ ਤਿਆਰ ਕਰਦੇ ਹਾਂ ਮੈਨੂੰ ਇਹ ਲੱਗਦਾ ਕਿ ਜਿਹਦਾ ਬੱਚਾ ਫਸਟ ਸਟਾਰਟਿੰਗ ਦੇ ਵਿੱਚ ਜੁਆਇਨ ਕਰਦਾ ਐ ਏਟਲੀਸਟ 3 ਸਾਲ ਉਹ ਜੌਬ ਨਾ ਛੱਡੇ ਠੀਕ ਹੈ ਉਹ ਅਰਨਿੰਗ ਚਾਹੇ 1 ਨਹੀਂ ਜ਼ਿਆਦਾ ਨਹੀਂ ਵੀ ਕਰੇਗਾ ਅਗਰ ਨਾਰਮਲ ਅਰਨਿੰਗ ਵੀ ਕਰੇਗਾ ਬਟ ਲਰਨਿੰਗ ਬਹੁਤ ਹੋਣੀ ਉਹ ਜਦ ਤੱਕ ਫਸਟ 3 ਇਅਰ ਤੱਕ ਐਕਸਪੀਰੀਅੰਸ ਹੋਏਗਾ ਉਹ ਨੂੰ ਨੂੰ ਲੌਂਗ ਰਨ ਦੇ ਵਿੱਚ ਕਿਤਨਾ ਕਿਤੇ ਜਾ ਕੇ ਉਹਨੂੰ ਹੈਲਪ ਕਰੇਗਾ ਸੋ ਅਗਰ ਮੈਂ ਇਹ ਸੋਚ ਰਿਹਾ ਕਿ ਐਜ਼ ਅ ਇੰਡੀਵਿਜੂਅਲ ਜੀ ਮੈਂ ਇੱਕ ਪਾਰਟਿਕੂਲਰ ਡਿਗਰੀ ਕੀਤੀ ਆਮ ਆਮ ਦੋਸਤ ਸਟਿਕ ਟੂ ਥੈਟ ਮੈਨੂੰ ਸਿਰਫ ਕੰਪਨੀ ਉਹੀ ਜੌਬ ਦੇਗੀ ਇਤਨਾ ਨਹੀਂ ਹੋਏਗਾ ਬੱਚਿਆਂ ਦੇ ਲਈ ਨਹੀਂ ਇਹ ਤੁਸੀਂ ਇਹ ਸ਼ੁਕਰ ਕਰੋ ਕਿ ਮੇਰੇ ਤੋਂ ਕੰਮ ਕਰਵਾਇਆ ਜਾਂਦਾ ਹੂੰ ਪਰ ਮжоਰਿਟੀ ਜਿਹੜੇ ਬੱਚੇ ਨੇ ਉਹਨਾਂ ਨੂੰ ਅਵੇਅਰਨੈਸ ਬੜੀ ਘੱਟ ਹੁੰਦੀ ਹੈ ਵੀ ਕਾਰਪੋਰੇਟ ਸਟਰਕਚਰ ਵੀ ਹੈਗਾ ਕਿ ਜਿੱਥੇ ਮਲਟੀਨੇਸ਼ਨਲ ਕੰਪਨੀਆਂ ਕਿੰਨਾ ਵੱਡਾ ਮਾਊਂਟ ਜਿਹੜਾ ਆਫਰ ਕਰ ਰਹੀਆਂ ਸੋ ਯੂ ਮਸਟ ਕ੍ਰੀਏਟ ਯੂ ਟੂ ਆਬਜੈਕਟਿਵਸ ਦੋ ਆਬਜੈਕਟਿਵ ਲੈ ਕੇ ਚੱਲੋ ਠੀਕ ਹੈ ਠੀਕ ਹੈ ਜੇ ਇਹ ਕੰਪਲੀਟ ਹੋ ਗਿਆ ਤਾਂ ਬਹੁਤ ਅੱਛੀ ਗੱਲ ਹੈ ਏਕਿਨ ਅਗਰ ਨਾ ਹੋਇਆ ਤਾਂ ਮੈਂ ਕੀ ਕਰਾਂਗਾ ਬੱਚੇ ਜਦੋਂ ਮੰਨ ਲਓ ਇੰਟਰਵਿਊ ਦੇ ਜਾਂਦੇ ਨੇ ਕਈ ਵੱਡੇ ਸਕਿਲਡ ਹੁੰਦੇ ਨੇ ਪਰ ਉਹ ਆਪਣੇ ਆਪ ਨੂੰ ਦਿਖਾ ਨਹੀਂ ਪਾਉਂਦੇ ਜਦੋਂ ਮੰਨ ਲਓ ਸਵਾਲ ਪੁੱਛੇ ਜਾਂਦੇ ਨੇ ਤੇ ਉਹ ਅੰਦਰ ਇੱਕ ਫੋਬੀਆ ਜਿਹਾ ਬਣਿਆ ਰਹਿੰਦਾ ਤੇ ਬੱਚੇ ਇਹ ਚੀਜ਼ ਨੂੰ ਕਿਵੇਂ ਟੈਕਲ ਕਰਨੇ ਤੁਸੀਂ ਕੋਸ਼ਿਸ਼ ਕਰੋ ਕਿ ਜਦੋਂ ਤੁਸੀਂ ਇੰਟਰਵਿਊ ਦੇ ਰਹੇ ਹੋ ਉਹ ਨੂੰ ਇਦਾਂ ਦੇ ਕੁਐਸਚਨ ਕੋਈ ਉਹਦੇ ਦੇ ਸਾਹਮਣੇ ਨਾ ਰੱਖੋ ਕਿ ਜਿਹੜੇ ਤੁਹਾਡੇ ਲਈ ਚੈਲੈਂਜਿੰਗ ਹੋ ਜਾਂਦੇ ਸਸਰੀ ਕਾਲਜ ਜੀ ਮਾਤਾ ਗੁਦਰੀ ਕਾਲਜ ਦਾ YouTube ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਰਲਾਸ ਸਿੰਘ ਸੁਆਗਤ ਕਰਦਾ ਜਦੋਂ ਵੀ ਕੋਈ ਸਟੂਡੈਂਟ ਗ੍ਰੈਜੂਏਸ਼ਨ ਦੇ ਜਾਂ ਪੋਸਟ ਗ੍ਰੈਜੂਏਸ਼ਨ ਦੇ ਆਖਰੀ ਪੜਾ ਤੇ ਜਾਂਦਾ ਤੇ ਸਭ ਤੋਂ ਵੱਡਾ ਸਟ੍ਰੈਸ ਦਾ ਕਰਨੇ ਬਣਦਾ ਹੈ ਕਿ ਉਹ ਅੱਗੇ ਜੋ ਵਾਸਤੇ ਕਿਸ ਤਰ੍ਹਾਂ ਅਪਲਾਈ ਕਰੇ ਪਲੇਸਮੈਂਟ ਉਹਦੀ ਕਿਸ ਤਰ੍ਹਾਂ ਹੋਏ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹਦੇ ਮਨ ਦੇ ਵਿੱਚ ਆਉਂਦੇ ਨੇ ਤੇ ਇਸ ਬਾਬਤ ਵਿਸਤਾਰ ਨਾਲ ਗੱਲਬਾਤ ਕਰਨ ਵਾਸਤੇ ਸਾਨੂੰ ਨਾਲ ਜੁੜੇ ਨੇ ਮਾਤਾ ਗੁਜਰੀ ਕਾਲਜ ਦੇ ਮੈਨੇਜਮੈਂਟ ਦੇ ਵਿਭਾਗ ਤੋਂ ਡਾਕਟਰ ਸੌਰਵ ਸ਼ਰਮਰੀ ਜੋ ਕਿ ਪਲੇਸਮੈਂਟ ਆਫੀਸਰ ਵੀ ਨੇ ਸਰ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਸ੍ਰੀ ਸ਼ਸ਼ੀਕਲ ਸਾਹਿਬ ਨੂੰ ਦਿਨਦਸ ਸ੍ਰੀ ਸ਼ਸ਼ੀਕਲ ਜੀ ਮੈਨੂੰ ਗੁਲਾਮ ਦੇ ਲਈ ਹਾਂਜੀ ਸਰ ਤੇ ਸਰ ਮੇਰਾ ਪਹਿਲਾ ਸਵਾਲ ਹੈ ਕਿ ਤੁਸੀਂ ਪਲੇਸਮੈਂਟ ਆਫੀਸਰ ਵੀ ਹੋ ਤੇ ਸਰ ਜਦੋਂ ਬੱਚੇ ਗ੍ਰੈਜੂਏਸ਼ਨ ਦੇ ਜਾਂ ਪੋਸਟ ਗ੍ਰੈਜੂਏਸ਼ਨ ਦੇ ਆਖਰੀ ਪੜਾਤੇ ਹੁੰਦੇ ਨੇ ਤੇ ਮਾਤਾ ਗੁਜਰੀ ਕਾਲਜ ਬਨੋ ਬੱਚਿਆਂ ਦੀ ਪਲੇਸਮੈਂਟ ਵਾਸਤੇ ਕਿਸ ਤਰ੍ਹਾਂ ਐਨਪ ਕੀਤੀ ਜਾਂਦੀ ਹੈ ਜੀ ਜਿਤਕ ਅਸਲ ਪਲੇਸਮੈਂਟ ਦੀ ਗੱਲ ਹੈ ਕੀ ਹੈ ਮਾਤਾ ਰੰਝੀਲੀ ਕਾਲਜ ਲਗਭਗ ਹਰ ਸਾਲ ਹੀ ਲਗਭਗ 13 14 ਸਾਲ ਮੈਨੂੰ ਹੋ ਗਈ ਇਸ ਪਲੇਸਮੈਂਟ ਸੈੱਲ ਦੇ ਨਾਲ ਜੁੜੇ ਹੋਏ ਹਾਂ 14 ਸਾਲ ਤੋਂ ਮੈਂ ਪਲੇਸਮੈਂਟ ਸੈੱਲ ਦਾ ਕੰਮ ਕਰਦੇ ਆਂ ਮਾਤਾ ਗੁਜਰੀ ਕਾਲਜ ਕਈ ਤਰ੍ਹਾਂ ਦੇ ਐਫਰਟ ਕਰਦਾ ਹੈ ਬੱਚਿਆਂ ਦੇ ਪਲੇਸਮੈਂਟ ਨੂੰ ਲੈ ਕੇ ਇੱਕ ਅਲੱਗ ਪਲੇਸਮੈਂਟ ਸੈੱਲ ਬਣਾਇਆ ਗਿਆ ਹੈਗਾ ਜਿੱਥੇ ਕਿ ਬੱਚਿਆਂ ਦੀ ਟ੍ਰੇਨਿੰਗ ਤੇ ਪਲੇਸਮੈਂਟ ਦਾ ਕੰਮ ਕਰਵਾਇਆ ਜਾਂਦਾ ਹੈ ਹਾਂ ਜਿੰਦ ਤੱਕ ਮੇਰੀ ਸਮਝ ਦੀ ਗੱਲ ਹੈ ਬੱਚਿਆਂ ਦੀ ਜਿਹੜੀ ਪ੍ਰੈਪਰੇਸ਼ਨ ਹੈਗੀ ਹੈ ਇਹ ਕੋਈ ਲਾਸਟ ਇਅਰ ਦਾ ਕੰਮ ਨਹੀਂ ਹੈਗਾ ਵੀ ਫਾਈਨਲ ਇਅਰ ਦੇ ਵਿੱਚ ਆ ਕੇ ਇਹ ਬੱਚੇ ਤਿਆਰੀ ਸਟਾਰਟ ਕਰਾਣੀ ਪੈਂਦੀ ਹੈ ਸਾਨੂੰ ਅਸੀਂ ਕੀ ਕਰਦੇ ਹਾਂ ਕਿ ਜਿਹੜੇ ਫਸਟ ਇਅਰ ਦੇ ਬੱਚੇ ਵੀ ਹੁੰਦੇ ਨੇ ਉਹਨਾਂ ਨੂੰ ਵੀ ਆਪਣੇ ਪਲੇਸਮੈਂਟ ਦੇ ਨਾਲ ਜੋੜਦੇ ਹਾਂ ਬਣਾਸੀ ਤਾਂ ਕਿ ਉਹਨਾਂ ਨੂੰ ਦੱਸਿਆ ਜਾਵੇ ਕਿ ਕੋਈ ਇੰਪੋਰਟੈਂਸ ਵੀ ਹੈਗੀ ਹੈ ਪਲੇਸਮੈਂਟ ਕਿਉਂਕ ਪਰ ਸਾਨੂੰ ਜੇ ਕੋਈ ਆਬ ਨਹੀਂ ਉਹਨੂੰ ਬਿਲਕੁਲ ਉਹ ਇਹ ਨਹੀਂ ਚਾਹਦੇ ਹੈਗੇ ਕਿ ਸਾਡੇ ਕੋਲ ਬਿਲਕੁਲ ਕੋਈ ਬੱਚਾ ਇਦਾਂ ਦਾ ਆਏ ਜਿਹਦਾ ਬਿਲਕੁਲ ਹੀ ਫ੍ਰੈਸ਼ਰ ਹੈਗਾ ਨੋ ਡਾਊਟ ਫ੍ਰੈਸ਼ਰ ਐਜੂਕੇਸ਼ਨ ਵਾਈਜ਼ ਤਾਂ ਹੈਗਾ ਲੇਕਿਨ ਸਕਿਲਸ ਵਾਈਜ਼ ਉਹ ਬਿਲਕੁਲ ਫ੍ਰੈਸ਼ਰ ਹੈਗਾ ਅਗਰ ਕਿਸੇ ਬੱਚੇ ਨੇ ਕੋ ਪਾਰਟਿਕੂਲਰ ਡਿਗਰੀਜ਼ ਕੀਤੀ ਹੈ ਉਹਦੇ ਕੋਲ ਉਸ ਦੀਆਂ ਰਿਕੁਆਇਰਡ ਸਕਿਲਸ ਨਹੀਂ ਹੈਗੀਆਂ ਤਾਂ ਕੰਪਨੀ ਉਸ ਨੂੰ ਇਹ ਚਾਹੁੰਦੀ ਹੈ ਕਿ ਥੋੜਾ ਬਹੁਤ ਉਹ ਬਰਸ਼ ਅਪ ਹੋ ਕੇ ਆਵੇ ਉਸ ਸੀ ਦੇ ਲਈ ਹਾਂਜੀ ਤਾਂ ਉਸ ਸੀ ਦੇ ਰਿਕੁਆਇਰਮੈਂਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਬਹੁਤ ਸਾਰੇ ਜਿਹੜੇ ਹੈਗੇ ਕਾਲਜ ਦੇ ਵਿੱਚ ਵਰਕਸ਼ਾਪਸ ਕਰਾਉਂਦੇ ਆ ਨਾਟ ਓਨਲੀ ਆਪਣੇ ਲੈਵਲ ਦੇ ਉੱਤੇ ਅਸੀਂ ਬਾਹਰੋਂ ਕਾਰਪੋਰੇਟ ਸਾਇਰ ਕਰਦੇ ਆ ਸਾਡੇ ਬਹੁਤ ਸਾਰੇ ਹੈਮੋ ਯੂਸ ਅਸੀਂ ਕੀਤੀਆਂ ਨੇ ਕੰਪਨੀਆਂ ਦੇ ਨਾਲ ਅਲੱਗ-ਅਲੱਗ ਜਿੱਥੇ ਅਸੀਂ ਬੱਚਿਆਂ ਦੀ ਟ੍ਰੇਨਿੰਗ ਨੂੰ ਲੈ ਕੇ ਜੋ ਲੇਟੈਸ ਇੰਡਸਟਰੀ ਦੇ ਵਿੱਚ ਚੱਲ ਰਿਹਾ ਹੈ ਉਹਨਾਂ ਦੀ ਰੈਪਰੇਟੇਸ਼ਨ ਕਰਵਾਉਂਦੇ ਆ ਤਾਕਿ ਬੱਚਾ ਜਦੋਂ ਵੀ ਮਾਰਕੀਟ ਦੇ ਵਿੱਚ ਜਾਵੇ ਆਪਣੀ ਜੌਬ ਲਈ ਜਾਵੇ ਉਹਨੂੰ ਕਿਸੇ ਤਰੀਕੇ ਦਾ ਡਰ ਨਾ ਲੱਗੇ ਉਹਨੂੰ ਇਹ ਲੱਗੇ ਕਿ ਮੈਂ ਵੀ ਫੈਮਿਲੀਆ ਰਹਿ ਗਏ ਹਾਂ ਇਸ ਦੀ ਨਾਲ ਉਹ ਇਸ ਤਰ੍ਹਾਂ ਲੱਗੇ ਵੀ ਮੈਨੂੰ ਵੀ ਇਸ ਸੀਜ਼ ਬਾਰੇ ਥੋੜਾ ਬਹੁਤਾ ਪਤਾ ਆਇਆ ਹੈ ਨੋ ਡਾਊਟ ਉਹਨੂੰ 100% ਨਹੀਂ ਪਤਾ ਹੁੰਦਾ ਬਟ ਅਗਰ ਉਹ 50 60% ਵੀ ਉਹਨੂੰ ਅਡੈਪਟੇਬਲ ਹੈਗਾ ਉਸ ਲਰਨਿੰਗ এনਵਾਇਰਨਮੈਂਟ ਦੇ ਵਿੱਚ ਤਾਂ ਉਹ ਬੜਾ इजीली ਜੌਬ ਨੂੰ ਗ੍ਰੈਬ ਕਰ ਸਕਦਾ ਕਿਉਂਕਿ ਕੰਪਨੀਆਂ ਜੋ ਅੱਜ ਦੇ ਡੇਟ ਦੇ ਵਿੱਚ ਸਰ ਜੋ ਆਫਟਰ ਕੋਵਿਡ ਜੋ ਸਿਚੁਏਸ਼ਨ ਬਣੀ ਹੈਗੀ ਆ ਮੈਨੂੰ ਸਭ ਨੂੰ ਪਤਾ ਹੈ ਕੋਵਿਡ ਦੇ ਦੌਰਾਨ ਆ ਜਿਹੜੇ ਸਕਿਲਡ ਪਰਸਨ ਸੀਗੇ ਉਹ ਵੀ ਲੇ ਆਫ ਹੋਏ ਸੀ ਜੌਬ ਬਿਲਕੁਲ ਤਾਂ ਹੁਣ ਜੋ ਚੈਲੰਜ ਯੂਥ ਦੇ ਲਈ ਬਣ ਕੇ ਆ ਰਹੇ ਆ ਜੋ ਮੈਂ ਲਗਭਗ 2 ਸਾਲ ਤੋਂ ਫੇਸ ਕਰ ਰਿਹਾ ਕਿ ਜਦੋਂ ਵੀ ਅਸੀਂ ਅਪਲਾਈ ਕਰਦੇ ਹਾਂ ਕਿਸੇ ਪੋਸਟ ਲਈ ਉੱਥੇ ਫ੍ਰੈਸ਼ਰਸ ਤਾਂ ਹੁੰਦੇ ਹੀ ਹੁੰਦੇ ਨੇ ਬਟ ਉਹਨਾਂ ਦੇ ਨਾਲ ਸਕਿਲਡ ਪਰਸਨ ਵੀ ਅਵੇਲੇਬਲ ਹੁੰਦੇ ਜਿਹੜੇ ਅਪਲਾਈ ਕਰਦੇ ਨੇ ਬਿਲਕੁਲ ਨਾ ਕੋਈ ਲੇਆਫ ਹੋ ਚੁੱਕੇ ਨੇ ਡਿਊ ਟੂ ਕੋਵਿਡ-19 ਸੋ ਬੱਚਿਆਂ ਦੇ ਲਈ ਕਿੰਨਾ ਕਿਤੇ ਡਬਲ ਚੈਲੰਜ ਬਣ ਕੇ ਆ ਜਾਂਦਾ ਕਿਉਂਕਿ ਉਹ ਲੋਕਾਂ ਕੋਲ ਪੈਨਾ ਹੀ ਥੋੜਾ ਰੋਟਾ ਐਕਸਪੀਰੀਅੰਸ ਹੁੰਦਾ ਸੋ ਮੈਨੂੰ ਲੱਗਦਾ ਕਿ ਜਿਹੜੇ ਬੱਚੇ ਹੈਗੇ ਨੇ ਜਦੋਂ ਉਹਨਾਂ ਨੇ ਪ੍ਰੈਪਰੇਸ਼ਨ ਕਰ ਅਸੀਂ ਸਟਾਰਟ ਕਰਵਾਨੇ ਆ ਅਸੀਂ ਉਹਨੂੰ ਇਹ ਚੈਲੰਜ ਦੱਸਦੇ ਹਾਂ ਕਿ ਤੁਸੀਂ ਇਹ ਨਾ ਸੋਚੋ ਕਿ ਤੁਸੀਂ ਇਕੱਲੇ ਹੋਗੇ ਉਸ ਜੌਬ ਦੇ ਲਈ ਤੁਹਾਡੇ ਨਾਲ ਉਹ ਵੀ ਪਰਸ ਸੀਸ ਦਾ ਤਾਂ ਉਸਦੇ ਨਹੀਂ ਘਬਰਾਣ ਦੀ ਲੋੜ ਨਹੀਂ ਹੁੰਦੀ ਜ਼ਰੂਰੀ ਹੁੰਦਾ ਹੈ ਕਿ ਆਪਣੀ ਸਕਿਲਸ ਨੂੰ ਉਸ ਤਰੀਕੇ ਨਾਲ ਚੇਂਜ ਕੀਤਾ ਜਾਵੇ ਕਿਉਂਕਿ ਕੋਵਿਡ ਇੱਕ ਇਦਾਂ ਦਾ ਸਮਾਂ ਸੀਗਾ ਜਿੱਦ ਤੱਕ ਮੈਨੂੰ ਲੱਗਦਾ ਹੈ ਕਿ ਬੱਚਾ ਕਵਾਰੰਟਾਈਨ ਰਿਹਾ ਬਿਲਕੁਲ ਐਂਡ ਜੇਕਰ ਉਸਨੇ ਉਹ ਕਵਾਰੰਟਾਈਨ ਨੂੰ ਪ੍ਰੋਪਰ ਤਰੀਕੇ ਨਾਲ ਯੂਟਲਾਈਜ਼ ਕੀਤਾ ਹੋਵੇਗਾ ਆਪਣੇ ਸਕਿਲਸ ਨੂੰ ਇਨਹਾਂਸ ਕਰਨ ਦੇ ਲਈ ਤਾਂ ਉਹਦੇ ਨੇ ਇੱਕ ਫ੍ਰੀ ਟਾਈਮ ਸੀਗਾ ਜਦੋਂ ਦੁਨੀਆ ਤੋਂ ਪਰੇ ਹਟ ਕੇ ਇਹਨਾਂ ਕੋਈ ਨਵੀਂ ਸੀ ਸਿੱਖ ਸਕਦਾ ਹੋਵੇਗਾ ਸੋ ਜਿਹੜੇ ਸਮੇਂ ਦੇ ਦੌਰਾਨ ਲੋਕਾਂ ਨੇ ਜਿੰਨਾ ਬੱਚਿਆਂ ਨੇ ਕੁਝ ਸਿੱਖਿਆ ਹੋਵੇਗਾ ਤਾਂ ਉਹਨੂੰ ਐਕਸਟਰਾ ਐਡਵਾਂਟੇਜ ਵੀ ਮਿਲਿਆ ਹੋਵੇਗਾ ਸੋ ਮੇਰੀ ਯਨੋ ਸਬਮਿਸ਼ਨ ਐਜ਼ ਅ ਮਾਤਾ ਗੁਜਰੀ ਕਾਲਜ ਪਲੇਸਮੈਂਟ ਅਫਸਰ ਬੱਚਿਆਂ ਨੂੰ ਵੀ ਇਹ ਹੀ ਰਹਿੰਦੀ ਹੈ ਕਿ ਜਦੋਂ ਵੀ ਅਸੀਂ ਪਲੇਸਮੈਂਟ ਬਾਰੇ ਸੋਚਦੇ ਹਾਂ ਸਾਡਾ ਐਂਡ ਇੱਕ ਤਾਂ ਬੱਚੇ ਘਬਰਾਉਂਦੇ ਬਾਤ ਕਿ ਬੱਚਾ ਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਯਾਰ ਕੀ ਵੀ ਪਤਾ ਨਹੀਂ ਉੱਥੇ ਜਾ ਕੇ ਕੀ ਹੋ ਜਾਏਗਾ ਮੈਂ ਮਿਸ਼ੇ ਹੀ ਕਹਿਣਾ ਹੁੰਦਾ ਹੈ ਕਿ ਵੱਤ ਤੋਂ ਵੱਤ ਕੀ ਹੋਏਗਾ ਮਨ ਨਹੀਂ ਕਰਨਗੇ ਬਾਤ ਲਗਾ ਜਵਾਬ ਹੀ ਦੇ ਦਨਗੇ ਵੀ ਯੂਨਿਵਰਸ ਸਿਲੈਕਟਡ ਬਿਲਕੁਲ ਹਾਇਰ অর ਯੂ ਆਰ ਅ ਫਾਇਰ ਤੁਹਾਨੂੰ ਤਾਂ ਇੱਥੇ ਹੀ ਹੋਏਗੀ ਸੋ ਅਸੀਂ ਐਂਡ ਰਿਜ਼ਰਵਸ ਨੂੰ ਦੇਖ ਕੇ ਅਸੀਂ ਪਹਿਲਾਂ ਹੀ ਸਟਾਰਟਿੰਗ ਨਹੀਂ ਕਰਦੇ ਰਿਹਾ ਕਿਉਂਕਿ ਸਭ ਤੋਂ ਜ਼ਰੂਰੀ ਹੈਗਾ ਬੱਚਿਆਂ ਨੂੰ ਸਟਾਰਟਿੰਗ ਕਰਨੀ ਉਹਦੇ ਲਈ ਅਸੀਂ ਮੋਟੀਵੇਟ ਕਰਦੇ ਰਹਿੰਦੇ ਹਾਂ ਬੱਚਿਆਂ ਨੂੰ ਲੈਕਚਰਸ ਦਿੰਨੇ ਆ ਮੋਟੀਵੇਸ਼ਨ ਦੇ ਲੈਕਚਰਸ ਵੀ ਦਿੰਨੇ ਆ ਕਮਿਊਨੀਕੇਸ਼ਨ ਸਕਿਲਸ ਦੇ ਵੀ ਮਤਲਬ ਬੱਚਿਆਂ ਨੂੰ ਅਸੀਂ ਫਸਟ ਇਅਰ ਸੈਕਿੰਡ ਇਅਰ ਅਸੀਂ ਮੋਡਿਊਲਸ ਤਿਆਰ ਕੀਤੇ ਹੋਏ ਨੇ ਐਸ ਅ ਪਲੇਸਮੈਂਟ ਸੈਲ ਜਿਹੜੇ ਮੋਡਿਊਲ ਅਸੀਂ ਇੰਪਲੀਮੈਂਟ ਕਰਦੇ ਆ ਆਪਣੇ ਬੱਚਿਆਂ ਦੇ ਉੱਤੇ ਇਹ ਕੋਲਾਬੋਰੇਸ਼ਨ ਕੀਤੀ ਜਾਂਦੀ ਹੈ ਵਿਦ ਦਾ ਡਿਪਾਰਟਮੈਂਟ ਕੋਆਰਡੀਨੇਟਰਸ ਨਾ ਅਨਰ ਵਿਦ ਦਾ ਡਿਪਾਰਟਮੈਂਟ ਟੀਚਰਸ ਜਿੱਤੇ ਕਮਿਊਨੀਕੇਸ਼ਨ ਸਕਿਲਸ ਦੀ ਰਿਕੁਆਇਰਮੈਂਟ ਹਤੇ ਕਮਿਊਨੀਕੇਸ਼ਨ ਦਿੱਤੀ ਜਾਂਦੀ ਹੈ ਜਿੱਤੇ ਮੈਂਟਲ ਅਬਿਲਿਟੀਜ਼ ਦੀ ਰਿਕੁਆਇਰਮੈਂਟ ਹੈ ਉਸਨੇ ਮੈਂਟਲ ਅਬਿਲਿਟੀਜ਼ ਕੇ ਉਸੇ ਕਲਾਸਿਸ ਦਿੱਤੀਆਂ ਜਾਂਦੀਆਂ ਜਿੱਤੇ ਤੱਕ ਕਰੰਟ ਜੌਬ ਓਪਨਿੰਗਸ ਦੀ ਗੱਲ ਹੈ ਉਹ ਟਾਈਮ ਟਾਈਮ ਅਸੀਂ ਨੋਟਿਸਿਸ ਵਗੈਰਾ ਲਗਾਉਂਦੇ ਜੰਨੇ ਸਾਡੇ ਵੈਬਸਾਈਟ ਦੇ ਉੱਤੇ ਸਾਡੇ ਸੋਸ਼ਲ ਮੀਡੀਆ ਦੇ ਉੱਤੇ ਪਲੇਟਫਾਰਮ ਦੇ ਉੱਤੇ ਸਾਡੇ ਨਾਲ ਜੁੜੇ ਹੁੰਦੇ ਨੇ ਉਹ ਜਿੰਨੇ ਵੀ ਲੇਟੈਸਟ ਯੂ ਨੋ ਇਕੁਪਮੈਂਟਸ ਆ ਦ ਲਿੰਕਡਿਨ ਹਨਾ ਅਸੀਂ ਮੇਰੇ ਖੁਦ ਦੇ ਨਾਲ ਹੀ ਅਪ੍ਰੋਕਸੀਮੇਟਲੀ ਮੇਰੇ ਲਿੰਕਡਿਨ ਅਕਾਊਂਟ ਦੇ ਵਿੱਚ ਹੀ ਲਗਭਗ 3000 ਤੋਂ ਜ਼ਿਆਦਾ ਬੱਚਾ ਜੁੜਿਆ ਹੋਇਆ ਐ ਐਂ ਉਸ ਤੋਂ ਇਲਾਵਾ ਮੇਰੇ ਨਾਲ ਘੱਟੋ ਘੱਟ 4000 ਤੋਂ ਵੱਧ ਕੰਪਨੀ ਸਟੈਚਡ ਨਹੀਂ ਹੁੰਦੇ ਬੇਸਿਕ ਫਿਲਸ ਕੁਆਇਟ ਆਪ ਬੇਸਿਕ ਜਦੋਂ ਕੋਈ ਪੋਸਟ ਉੱਥੇ ਪਾਈ ਜਾਂਦੇ ਆ ਜੇ ਜਿਹੜਾ ਬੱਚਾ ਮੇਰੇ ਨਾਲ ਲਿੰਕਡ ਐ आई आर वर्किंग एज़ अ इंटरमीडियरी ओवर देयर सो मैं ओते इंटरमीडियरी ਦੇ ਤਰ੍ਹਾਂ ਕੰਮ ਕਰ ਲੈਣਾ ਹੁੰਦਾ ਉਸ ਤੋਂ ਇਲਾਵਾ ਅਸੀਂ ਡਾਇਰੈਕਟਲੀ ਕੰਟੈਕਟ ਕਰਦੇ ਰਹਿੰਨੇ ਕੰਪਨੀਆਂ ਦੇ ਨਾਲ ਕਿਤੇ 1 ਟੂ 1 ਪਲੇਸਮੈਂਟ ਦੀ ਰਿਕਵਾਇਰਮੈਂਟ ਹੈਗੀ ਹੈ ਕਿਤੇ ਇੱਕ ਅੱਧੀ ਵੈਕੈਂਸੀ ਹੈ ਤਾਂ ਅਸੀਂ ਬੱਚੇ ਉੱਤੇ ਭੇਜ ਦਿੰਨੇ ਆ ਕਰ ਕਿਤੇ ਬਲਕ ਦੇ ਵੀ ਸਾਡੇ ਕੋਲ ਵੈਕੈਂਸੀਆਂ ਆਉਂਦੀਆਂ ਤਾਂ ਅਸੀਂ ਕੰਪਨੀਆਂ ਨੂੰ ਆਫ ਦਿ ਕੈਂਪਸ ਦੇ ਵਿੱਚ ਇਨਵਾਈਟ ਕਰਦੇ ਹਾਂ ਸਾਡਾ ਮਾਡਲ ਚੱਲ ਰਿਹਾ ਤੇ ਸਰ ਜਿਵੇਂ ਆਪਾਂ ਹੁਣ ਦੇਖ ਰਹੇ ਆ ਕਰੋਨਾ ਤੋਂ ਬਾਅਦ ਜਿਹੜਾ ਪੀਰੀਅਡ ਚੱਲਿਆ ਕਿ ਕਾਫੀ ਪੈਰਾਮਿਟਰ ਇੰਡਸਟਰੀ ਚੇਂਜ ਹੋ ਗਏ ਕਿ ਜਿਸ ਤਰ੍ਹਾਂ ਮੰਨੋ ਪਹਿਲਾਂ ਮ ਤੇ ਹੁਣ ਜਿਵੇਂ ਵਰਕ ਫਰੋਮ ਹੋਮ ਦਾ ਚੱਲ ਪਿਆ ਵੀ ਉਸ ਸਮੇਂ ਬੜੀਆਂ ਸਾਰੀਆਂ ਅਪੋਰਚੂਨਿਟੀਆਂ ਜਿਹੜੀਆਂ ਹੁਣ ਵੀ ਕਈ ਕੰਪਨੀਆਂ ਜਿਹੜੀਆਂ ਨੇ ਉਹ ਕਰੋ ਹੀ ਕੰਮ ਕਰਵਾ ਰਹੀਆਂ ਨੇ ਇਸ ਤੇ ਇਹ ਜਿਹੜਾ ਮਤਲਬ ਹੁੰਦਾ ਮਤਲਬ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਆਪਾਂ ਜਿਹੜੇ ਇੰਡਸਟਰੀ ਚ ਚੈਲੰਜ ਆਉਂਦੇ ਨੇ ਉਸ ਤਰ੍ਹਾਂ ਆਪਾਂ ਕਿਸ ਤਰ੍ਹਾਂ ਤਿਆਰ ਕਰਦੇ ਸਰ ਹੁਣ ਵੀ ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਗੁਰਗਾਉਂਗ ਵਗੈਰਾ ਐਸਟੈਬਲਿਸ਼ ਨੇ ਕੁਝ ਕੰਪਨੀਆਂ ਜਿਹੜੇ ਵਰਕ ਫਰੋਮ ਹੋਮ ਚੱਲ ਰਹੀਆਂ ਨੇ ਸੋ ਮੇਰਾ ਜਿੱਤ ਤੱਕ ਵਰਕ ਫਰੋਮ ਹੋਮ ਨੂੰ ਲੈ ਕੇ ਮੇਰਾ ਕੁਦ ਦਾ ਓਪੀਨੀਅਨ ਹੈ ਬੱਚਾ ਵਰਕ ਫਰੋਮ ਹோம் ਦਾ ਮਤਲਬ ਇਹ ਨਾ ਸੋਚੇ ਕਿ ਮੈਂ ਘਰ ਦੇ ਵਿੱਚ ਹੂੰ ਬੱਚੇ ਆਪਣੇ ਫੋਨ ਦੇ ਵਿੱਚ ਕਿ ਇਦਾਂ ਦਾ এনवायरमेंट ਤਿਆਰ ਕਰੇ ਜਿੱਥੇ ਉਹ ਨੂੰ ਲੱਗੇ ਕਿ ਮੈਂ ਆਫਿਸ ਦੇ ਵਿੱਚ ਬੈਠਾ ਹੂੰ ਠੀਕ ਹੈ ਇੱਕ ਯੂ ਨੋ ਇੱਕ ਹਾਰਡਲ ਫਰੀ এনवायरमेंट ਤਿਆਰ ਕਰੇ ਜਿੱਥੇ ਉਹ ਆਪਣੀਆਂ ਜੌਬਸ ਨੂੰ ਕਿਸੇ ਤਰੀਕੇ ਨਾਲ ਕਰੇ ਜਿਸ ਤਰੀਕੇ ਦੇ ਨਾਲ ਉਹ ਆਪਣੇ ਆਫਿਸ ਦੇ ਵਿੱਚ ਬੈਠ ਕੇ ਕਰਦਾ ਹੈ ਬਾਕੀ ਹੁਣ ਵਰਕ ਫਲੋਮ ਹੋਂ ਤਾਂ ਹੁਣ ਕਾਫੀ ਜ਼ਿਆਦਾ ਬੰਦ ਹੋ ਚੁੱਕਿਆ ਉਹਨੂੰ ਜਿਸ ਤੱਕ ਟਾਈਮਿੰਗ ਦੀ ਤੁਸੀਂ ਗੱਲ ਕੀਤੀ ਹੈ ਦਿਲਦਾਰ ਸਾਹਿਬ ਟਾਈਮਿੰਗ ਦਾ ਦੇਖੋ ਕੰਪਨੀ ਦੇ ਵਿੱਚ ਆਉਣ ਦੇ ਕਹਿੰਦੀ ਹੈ ਠੀਕ ਹੈ ਜਿੱਤੇ ਵਾਪਸ ਜਾਣ ਦੀ ਟਾਈਮਿੰਗ ਹੈ that depends upon the work ਠੀਕ ਹੈ ਇਹ ਜ਼ਰੂਰੀ ਨਹੀਂ ਹੁੰਦਾ ਹੈਗਾ ਕਿ ਜੇ ਅਸੀਂ ਦੇਰ ਰਾਤ ਤੱਕ ਬੈਠ ਕੇ ਕੰਮ ਕਰਦੇ ਤਾਂ ਵੀ ਆਰ ਐਫੀਸ਼ੀਐਂਟ ਠੀਕ ਹੈ ਤਾਂ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਆਪਣਾ ਟਾਈਮਲੀ ਕੰਮ ਕੰਪਲੀਟ ਨਹੀਂ ਕਰਦੇ ਜੋ ਤੁਹਾਡੇ ਸੈਟ ਟਾਰਗੇਟਸ ਹੈਗੇ ਨੇ ਤੁਸੀਂ ਅੰਡਰਸਟੈਂਡ ਕਰੋ ਤੁਸੀਂ ਲਰਨ ਕਰੋ ਤੇ ਜੋ ਤੁਹਾਡੇ ਟਾਰਗੇਟਸ ਹੈਗੇ ਉਹਨਾਂ ਟਾਈਮਲੀ ਕੰਪਲੀਟ ਕਰੋ ਬੱਚੇ ਬੇਸਿਕਲੀ ਕੀ ਹੈ ਕਿ ਡਰਦੇ ਬਹੁਤ ਨੇ ਮੈਂ ਮੈਂ ਕਾਸੀ ਤੋਂ ਪਲੇਸਮੈਂਟ ਕਰਵਾਣੇ ਆ ਨਾ ਮੈਨੂੰ ਜਿੱਤਾ ਕਿ ਉਹ ਪ੍ਰੋਬਲਮ ਇਹ ਨਹੀਂ ਹੈ ਕਿ ਜੌਬਸ ਨਹੀਂ ਹੈ ਪ੍ਰੋਬਲਮ ਇਹ ਆਂਦੀ ਹੈ ਕਿ ਬੱਚਾ ਰੋਟੇਟ ਨਹੀਂ ਕਰਦਾ ਲੇ ਆਫ ਵੜੀ ਜਲਦੀ ਕਰ ਜਾਂਦਾ ਅਸੀਂ ਬੱਚੇ ਨੂੰ ਜੁਆਇਨ ਕਰਵਾਣੇ ਆ ਇੱਕ ਮਹੀਨੇ ਬਾਅਦ ਬੱਚਾ ਛੱਡ ਕੇ ਚਲੇ ਜਾਂਦਾ ਉਹਨੂੰ ਪੁੱਛਿਆ ਜਾਂਦਾ ਕਿ ਜਦ ਤੱਕ ਅਸੀਂ ਅਪਰੇਜ਼ਲ ਲੈਣੇ ਆ ਉਹਦੀ ਵੀ ਹਾਂ ਬੇਟਾ ਜੌਬ ਕਿੱਦਾਂ ਚੱਲਦੀ ਆ ਅੱਗੋ ਜੌਬ ਅੰਦਰ ਸਰ ਮੈਂ ਤਾਂ ਛੱਡਿਆ ਠੀਕ ਹੈ ਕਦਰ ਸਾਨੂੰ ਲਿਜਨ ਬੁਝਦੇ ਆ ਕਿ ਉਹ ਚਾਪ ਕਿ ਸਰ ਜੀ ਟਾਈਮਿੰਗ ਬਹੁਤ ਸਗੀ ਠੀਕ ਹੈ ਸੋ ਬੱਚੇ ਨੂੰ ਕਿਤਨਾ ਕਿਤੇ ਵੀ ਸਮਝਣਾ ਪਏਗਾ ਕਿਉਂਕਿ ਅੱਜ ਦੇ ਦੇਸ਼ ਦੇ ਵਿੱਚ ਜੇਕਰ ਅਸੀਂ ਯੂ نو ਇੱਕ ਆਪਣੇ ਇੰਡੀਅਨ ਇਕਨੋਮੀ ਨੂੰ ਬਹੁਤ ਟ੍ਰੇਨਿੰਗ ਦੇ ਵਿੱਚ ਲੈ ਕੇ ਜਾਣਾ ਹੈ ਗਵਰਨਮੈਂਟ ਵੀ ਇਸ ਦੇ ਉੱਤੇ ਫੋਕਸ ਕਰ ਰਹੀ ਹੈ ਜਾਂ ਸਰਕਾਰਾਂ ਵੀ ਇਸ ਦੇ ਉੱਤੇ ਲੱਗੀਆਂ ਹੋਈਆਂ ਵੀ ਕਿ ਅਸੀਂ ਕਿਸ ਤਰੀਕੇ ਨਾਲ ਇਕਨੋਮੀ ਨੂੰ ਅਪਲਿਫਟ ਕਰਨਾ ਹੈ ਠੀਕ ਹੈ ਸੋ ਉਹਦੇ ਲਈ ਜ਼ਰੂਰੀ ਹੈਗਾ ਸਾਨੂੰ ਥੋੜੀ ਜਿਹੀ ਐਕਸਟਰਾ ਐਫਰਟ ਕਰਨੀ ਪੈਗੀ ਠੀਕ ਹੈ ਅਸੀਂ ਕੰਪਨੀ ਦੇ ਵਿੱਚ ਇਦਾਂ ਦੇ ਮੈਨੂੰ ਇਹ ਲੱਗਦਾ ਕਿ ਜਿਹੜਾ ਬੱਚਾ ਫਸਟ ਸਟਾਰਟਿੰਗ ਦੇ ਵਿੱਚ ਜੁਆਇਨ ਕਰ ਜੇਕਰ ਨੋਰਮਲ ਅਰਨੀ ਵੀ ਕਰੇਗਾ ਬਟ ਲਰਨਿੰਗ ਬਹੁਤ ਹੋਈ ਉਹ ਜਿਹਦਾ ਫਸਟ 3 ਇਅਰ ਦਾ ਐਕਸਪੀਰੀਅੰਸ ਹੋਏਗਾ ਉਹ ਨੂੰ ਨੂੰ ਲੌਂਗ ਰਨ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਉਹਨੂੰ ਹੈਲਪ ਕਰੇਗਾ। ਸੋ ਲੌਇਲਟੀ ਇੰਟੀਗ੍ਰਿਟੀ ਜਿਹੜੀ ਹੈਗੀ ਆ ਬੱਚਿਆਂ ਦੇ ਵਿੱਚ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। ਬਿਲਕੁਲ। ਕੰਪਨੀ ਇਹ ਕੋਵਿਡ ਤੋਂ ਬਾਅਦ ਦੇਖੋ ਮਲਟੀਟਾਸਕ ਪਰਸਨ ਮੰਗਦੀ ਹੁੰਦੀ ਠੀਕ ਹੈ? ਕਿਉਂਕਿ ਮਲਟੀਟਾਸਕ ਇਸ ਕਰਕੇ ਹੁੰਦਾ ਕਿਉਂਕਿ ਇੱਕ ਤਾਂ ਕੋਸਟ ਕਟਿੰਗ ਦਾ ਕਨਸੈਪਟ ਆ ਗਿਆ। ਰੈਵਨਿਊ ਜਿਹੜੇ ਨੇ ਕੰਪਨੀ ਸੇ ਬਹੁਤ ਜ਼ਿਆਦਾ ਡਿਕਲਾਈਨ ਗਏ ਨੇ। ਸੋ ਕੰਪਨੀ ਵੀ ਕਿਤਨਾ ਕਿਤੇ ਕੋਸਟ ਕਟਿੰਗ ਤੇ ਉਤਰੀਆਂ ਹੋਈਆਂ। ਸੋ ਉਹਦੇ ਨਾਲ ਲੈ ਕੇ ਉਹਦੇ ਚੇਹ ਹੁੰਦਾ ਕਿ ਕੰਪਨੀ ਇਸ ਕੀ ਕਰਦੀ ਹੈ ਉਹ ਇਦਾਂ ਦਾ ਪਰਸਨ ਲੱਭਦੀ ਹੈ ਜਿਹੜਾ ਮਲਟੀਟਾਸਕਿੰਗ ਹੋਵੇ। ਜਿਹੜਾ ਜੇਕਰ ਮੈਂ ਕਿਸੇ ਮਾਰਕਟਿੰਗ ਯੰਡਰ ਕਵਰ ਲਈ ਸਾਰੰਗ ਚੰਦ ਕਵਰ ਲਈ ਸੋ ਅਗਰ ਮੈਂ ਇਹ ਸੋਚ ਰਿਹਾ ਕਿ ਐਸ ਅ ਇੰਡੀਵਿਜੂਅਲ ਜੀ ਮੈਂ ਇੱਕ ਪਾਰਟਿਕੂਲਰ ਡਿਗਰੀ ਕੀਤੀ ਆਮ ਆਮ ਦੋਸਟ ਸਟਿਕ ਟੂ ਥੈਟ ਮੈਨਸਰ ਕੰਪਨੀ ਉਹੀ ਜੌਬ ਦੇਗੀ ਇਦਾਂ ਨਹੀਂ ਹੋਏਗਾ ਕੰਪਨੀ ਦੇ ਵਿੱਚ ਐਨ ਨੰਬਰ ਆਫ ਫੰਕਸ਼ਨਸ ਆਰ देयर ਅਗਰ ਕੋਈ ਕੰਪਨੀ ਦਾ ਸੀਈਓ ਹੈਗਾ ਕੁਆਇਟ ਆਬਵੀਅਸ ਹੈਗਾ ਕਿ ਉਹਨੂੰ ਮਾਰਕਟਿੰਗ ਵੀ ਆਣੀ ਚਾਹੀਦੀ ਹੈ ਉਹਨੂੰ ਫਾਈਨੈਂਸ਼ੀਅਲ ਵੀ ਆਉਣਾ ਚਾਹੀਦਾ ਉਹਨੂੰ ਐਚਆਰ ਵੀ ਆਣੀ ਚਾਹੀਦੀ ਹੈ ਉਹਨੂੰ EMPLOYE ENGAGEMENT ਵੀ ਆਣੀ ਚਾਹੀਦੀ ਹੈ ਔਰ ਉਹਨੂੰ ਪ੍ਰੋਡਕਸ਼ਨ ਵੀ ਆਣੀ ਚਾਹੀਦੀ ਹੈ ਚਾਹੇ ਪ੍ਰੋਡਕਸ਼ਨ ਇੰਜੀ ਕਿਉਂਕਿ ਅਗਰ ਉਹਨੂੰ ਕੋਈ ਅਗਰ ਅਗਰ ਉਹ ਓਨਰ ਹੈ ਕੰਪਨੀ ਦਾ ਤਾਂ ਉਹਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ EMPLOYEES ਕੀ ਕਰ ਰਹੇ ਨੇ ਸੋ ਬੱਚਿਆਂ ਦੇ ਲਈ ਇਹੀ ਸਬਮਿਸ਼ਨ ਹੈ ਕਿ ਇਹ ਨਾ ਸੋਚੋ ਵੀ ਮੇਰੇ ਤੋਂ ਕਿਹੜਾ ਕੰਮ ਕਰਵਾਇਆ ਜਾ ਰਿਹਾ ਤੁਸੀਂ ਇਹ ਸ਼ੁਕਰ ਕਰੋ ਕਿ ਮੇਰੇ ਤੋਂ ਕੰਮ ਕਰਵਾਇਆ ਜਾ ਰਿਹਾ ਠੀਕ ਹੈ ਉਸ ਉਹਦੇ ਉਹਦੇ ਉੱਤੇ ਜ਼ਿਆਦਾ ਫੋਕਸ ਕੀਤਾ ਜਾਏ ਮੈਨੂੰ ਇਹ ਅਨਕਦਾ ਬੱਚਿਆਂ ਦੇ ਲਈ ਸਰ ਜਿਵੇਂ ਆਪਾਂ ਕਾਲਜ ਦੇ ਦੇਖਦੇ ਆਂ ਪੀ ਸਭ ਅਲੱਗ-ਅਲੱਗ ਤਰ੍ਹਾਂ ਦੇ ਬੱਚਿਆਂ ਦੇ ਬੋਰਡ ਹੁੰਦੇ ਨੇ ਕਿਸ ਨੂੰ ਹੁੰਦਾ ਵੀ ਮੈਂ ਸਰਕਾਰੀ ਜੌਬ ਚੀ ਜਾਣਾ ਉਹ ਆਪਣੀ ਕੰਪੀਟੀਸ਼ਨ ਤਿਆਰੀ ਹੋਗੇ ਪੈ ਜਾਂਦਾ ਪਰ ਮੈਜੋਰਟੀ ਜਿਹੜੇ ਬੱਚੇ ਨੇ ਉਹਨਾਂ ਨੂੰ ਅ ਕਾਰਪੋਰੇਟ ਸਟਰਕਚਰ ਵੀ ਹੈਗਾ ਕਿ ਜਿੱਥੇ ਮਲਟੀਨੇਸ਼ਨਲ ਕੰਪਨੀਆਂ ਕਿੰਨਾ ਵੱਡਾ ਮਾਊਟਡ ਆਫਰ ਕਰ ਰਹੀਆਂ ਉਹ ਉਹ ਅਵੇਰਨੈਸ ਇੱਕ ਇੱਕ ਪੁਰਾਣੀ ਸਾਈਕੀ ਸੀਗੀ ਕਿ ਸਰਕਾਰੀ ਜੌਬ ਜਿਹੜੀ ਹੈ ਬਹੁਤ ਯੂਨੋ ਲੀਨੈਂਟ ਹੁੰਦੀ ਹੈ ਪਰ ਵੀ ਜਿਵੇਂ ਆਪਾਂ ਕਹਦੇ ਸਰਕਾਰੀ EMPLOYEES ਲੱਗਦੇ ਨੂੰ ਅਸੀਂ ਵੇਲੇ ਰਹੇ ਨਾ ਉਹ ਨੋ ਸਿਸਟਮ ਨਹੀਂ ਹੈਗਾ ਪ੍ਰੈਸ਼ਰ ਸਰਕਾਰੀ ਇੰਟੋਆਇਸ ਤੇ ਵੀ ਉਨਾ ਹੀ ਹੈਗਾ ਜਿੰਨਾ ਪ੍ਰਾਈਵੇਟ EMPLOYEES ਤੇ ਹੈਗਾ ਪੈਕੇजेस ਜਿੰਨੇ ਸਰਕਾਰੀ EMPLOYEES ਦੇ ਹੈਗੇ ਆਦਰ ਸੋ ਉਨਾ ਹੀ ਪ੍ਰਾਈਵੇਟ EMPLOYEES ਦੇ ਵੀ ਰਹਿਣਗੇ ਬਟ ਸਿਸਟਮ ਪੀ ਆ ਗਿਆ ਸਰਬ ਇੱਕ ਇੰਫੈਕਟਰ ਸਾਡੇ ਕੋਲ ਸਾਹਮਣੇ ਆ ਜਾਂਦਾ ਉਹ ਜੋਬ ਸਿਕਿਉਰਿਟੀ ਨਾਲ ਕੇ ਆ ਜਾਂਦਾ ਪਰ ਮੈਨੂੰ ਇਹ ਲੱਗਦਾ ਕਿ ਜੇ ਅਸੀਂ ਪ੍ਰਾਈਵੇਟ EMPLOYEES ਦੇ ਜੋ ਰਿਕੁਆਇਰਮੈਂਟਸ ਹੈਗੀਆਂ ਅਸੀਂ ਪੂਰਾ ਕਰਦੇ ਆ ਉਹ ਇਹਦਾ ਸੇਫ ਠੀਕ ਹੈ ਸਾਨੂੰ ਡਾਰ ਹੋਦੂ ਬੋਏਗਾ ਕਿ ਜਦੋਂ ਅਸੀਂ ਕੋਈ ਲੂਪ ਹੋਲ ਸੱਭ ਰਹੇ ਠੀਕ ਹੈ ਜੋ ਸਾਨੂੰ ਟਾਸਟ ਟਾਰਗੇਟਸ ਦਿੱਤੇ ਗਏ ਸੀ ਜੋ ਸਾਨੂੰ ਕੰਮ ਦਿੱਤਾ ਗਿਆ ਸੀਗਾ ਜਾਂ ਅਸੀਂ ਉਹ ਕੰਮ ਨਹੀਂ ਕਰ ਪਾਰੇ ਤਾਂ ਸਾਾਨੂੰ ਕੰਪਨੀ ਕਰ ਦੇਗੀ ਕਿਉਂਕਿ ਕੰਪਨੀ ਨੂੰ ਵੀ EMPLOYEES ਚਾਹੀਤੇ ਨੇ ਬਿਲਕੁਲ ਪਹਿਲਾਂ ਹੁੰਦਾ ਸੀਗਾ ਕਿ ਕੰਪਨੀਆਂ ਦੇ ਵਿੱਚ ਦੇ EMPLOYEES ਸੀਗੇ ਉਹਨੂੰ EMPLOYEES ਦੀ ਟ੍ਰਾਡਿੰਗ ਕੀਤਾ ਜਾਂਦਾ ਸੀ ਮਾਚਕਲ ਬਿਲਕੁਲ ਅਬੈਕ ਚਮਗਾ ਇੰਪਲੋਏ ਤੁਸੀਂ ਆਪਣਾ ਲੇਆਫ ਕਰਵਾ ਲੋਗੇ ਤਾਂ ਕੰਪਨੀ ਨੇ ਵੀ ਲੌਂਗ ਰਨ ਦੇ ਵਿੱਚ ਉਹਨੂੰ ਵੀ ਪਤਾ ਚੱਲਦਾ ਕਿ ਕਿਹੜੇ ਕੰਪਨੀਆਂ ਦੇ ਵਿੱਚ ਇੰਪਲੋਇਜ਼ ਇਦਾਂ ਦੇ ਹੈਗੇ ਜਿਹੜੇ ਮੇਰੇ ਐਸੈਟਸ ਨਹੀਂ ਜਿਹੜੇ ਕੰਪਨੀ ਦੇ ਉੱਤੇ ਬਰਡਨ ਕ੍ਰੀਏਟ ਕਰ ਰਹੇ ਨੇ ਸੋ ਪ੍ਰਾਈਵੇਟਾਈਜੇਸ਼ਨ ਠੀਕ ਹੈ ਅੱਛੀ ਚੀਜ਼ ਹੈ ਕਿਉਂਕਿ ਮੈਨੂੰ ਲੱਗਦਾ ਹੈ ਕਿ ਬੱਚੇ ਨੂੰ ਆਪਣੇ ਵਿੱਚਾ ਦੋ ਟਾਰਗੇਟ ਰੱਖ ਕੇ ਚੱਲਨੇ ਚਾਹੀਦੇ ਨੇ ਆਪਾਂ ਵਿੱਚਾ ਪੜਾਣੇ ਜ਼ਰੂਰੀ ਇਹ ਹੈਗੇ ਕਿ ਬੱਚੇ ਦਾ ਇੱਕ ਓਬਜੈਕਟਿਵ ਹੋਣਾ ਚਾਹੀਦਾ ਹੈ ਪਰ ਮੇਰਾ ਜੋ ਐਕਸਪੀਰੀਅੰਸ ਕਹਿੰਦਾ ਹੈ ਕਿ ਇਹਦੇ ਤੁਸੀਂ ਗਵਰਨਮੈਂਟ ਜੌਬ ਦੇ ਵੱਲ ਵੀ ਜਾਣਾ ਹੈ ਐਟਲੀਸਟ ਆਪਣੇ ਦੋ ਓਬਜੈਕਟਿਵ ਰੱਖ ਕੇ ਜੇ ਅਗਰ ਇੱਕ ਓਬਜੈਕਟਿਵ ਨਾ ਕਲੀਅਰ ਹੋ ਜਾ ਨੋ ਡਾਊਟ ਯੂ ਮਸਟ ਫੋਕਸ ਓਨ ਵਨ ਓਬਜੈਕਟਿਵ ਬਟ ਅਗਰ ਉਹ ਨਾ ਕੰਪਲੀਟ ਹੋਇਆ ਇਨ ਸਪਾਇਟ ਆਫ ਕਿ ਉਹ ਡਿਪਰੈਸ਼ਨ ਚੱਲਿਆ ਜਮਾ ਵੀ ਮੈਨੂੰ ਸਰਕਾਰੀ ਨੌਕਰੀ ਮਿਲੀ ਨਹੀਂ ਮੈਂ 10ਵਾਂ ਪੇਪਰ ਟਰਾਈ ਕੀਤਾ ਮੇਰਾ ਪੇਪਰ ਨਹੀਂ ਨਿਕਲਿਆ ਬਿਲਕੁਲ ਸੈਕੰਡ ਆਪਸ਼ਨ ਵੀ ਹੋਣੀ ਚਾਹੀਦੀ ਐ ਮੈਂ ਇਸਤੇ ਵੀ ਆਪਣਾ ਕੈਰੀਅਰ ਕਰ ਚੱਲਣ ਨੂੰ ਸਾਰੇ ਬੰਦਾਂ ਨੂੰ ਸਰਕਾਰੀ ਨੌਕਰੀ ਤਾਂ ਨਹੀਂ ਮਿਲ ਸਕਦੀ ਇਹਦੀ ਪੋਸਿਬਿਲਟੀ ਨਹੀਂ ਹੈ ਸੋ ਯੂ ਮਸਟ ਕ੍ਰੀਏਟ ਯੂ ਟੂ ਆਬਜੈਕਟਿਵਸ ਦੋ ਆਬਜੈਕਟਿਵ ਲੈ ਕੇ ਚੱਲੋ ਠੀਕ ਆ ਠੀਕ ਆ ਜੇ ਇਹ ਕੰਪਲੀਟ ਹੋ ਗਿਆ ਤਾਂ ਬਹੁਤ ਅੱਛੀ ਗੱਲ ਹੈ ਲੇਕਿਨ ਅਗਰ ਨਾ ਹੋਇਆ ਤਾਂ ਮੈਂ ਕੀ ਕਰਾਂਗਾ ਸੈਕੰਡ ਆਬਜੈਕਟਿਵ ਮੇਰੇ ਕੋਲ ਨਾਲ ਹੋਣਾ ਚਾਹੀਦਾ ਮੇਰੇ ਐ ਤੇ ਸੀਵੀ ਜਾਂ ਰਿਜ਼ਿਊਮੇ ਆਪਣਾ ਬਣਾਉਣਾ ਹੁੰਦਾ ਨਹੀਂ ਤੇ ਉਸ ਸਮੇਂ ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਉਹ ਬਣਾਏ ਕਿਦਾਂ ਕਿਉਂਕਿ ਮਨ ਲੱਗਦਾ ਇੰਡਸਟਰੀ ਦੀ ਮੇਨ ਡਿਮਾਂਡ ਹੈ ਕਿ ਉਹ ਤੁਹਾਨੂੰ ਮਿਲਣ ਤੋਂ ਪਹਿਲਾਂ ਤੁਹਾਡਾ ਸੀਵੀ ਦੇਖਦੇ ਨੇ ਬਿਲਕੁਲ ਵੀ ਉਹਦੇ ਕਈ ਆ ਬੱਚੇ ਕੋਲ ਫਰੈਸ਼ਰ ਆ ਜਾਂ ਪੜ੍ਹਾਈ ਦੌਰਾਨ ਉਹਨੇ ਐਕਸਟਰਾ ਨਹੀਂ ਕੀਤਾ ਤੇ ਬੱਚਿਆਂ ਨੂੰ ਕਿਹੜੀਆਂ ਚੀਜ਼ਾਂ ਦਾ ਖਾਸ ਕਰਕੇ ਰੱਖਣਾ ਚਾਹੀਦਾ ਹੈ ਕਿ ਸੀਵੀ ਜਾਂ ਰਿਜ਼ਿਊਮੇ ਬਣਾਉਦੇ ਬੀਸਿਕਲੀ ਆ ਜਿੱਤਕ ਰਿਜ਼ਿਊਮਸ ਸੀਵੀ ਦੀ ਗੱਲ ਹੈ ਜੋ ਬੇਸਿਕ ਬਲੰਡਰ ਬੱਚੇ ਕਰਦੇ ਨੇ ਅੱਧੀ ਗੱਲ ਇਹ ਨੇ ਉਹ ਇੱਕੋ ਸਿਰ ਰਿਜ਼ਿਊਮ ਰੱਖਦੇ ਨੇ ਆਪਣਾ ਤੇ ਹਰ ਕੰਪਨੀ ਚ ਨੂੰ ਫਿੱਟ ਕਰਨ ਦੀ ਕੋਸ਼ਿਸ਼ ਕਰਦੇ ਨੇ ਜੋ ਐਜ਼ ਅ ਪਲੇਸਮੈਂਟ ਆਫੀਸਰ ਮੈਂ ਸਮਝਾਉਣ ਦੀ ਗੱਲ ਕਰਦਾ ਮਾਤਾ ਗੁਜਰੀ ਦੇ ਕਾਲਜ ਦੇ ਵਿੱਚ ਵੀ ਜਦੋਂ ਅਸੀਂ ਲੈਕਚਰਸ ਦਿੰਨੇ ਆ ਰਿਗਾਰਡਿੰਗ ਯੂ نو ਕੈਰੀਅਰ ਗਾਈਡੈਂਸ ਯਾ CV ਪ੍ਰੇਪਰੇਸ਼ਨ ਦੇ ਉੱਤੇ ਅਸੀਂ ਲੈਕਚਰਸ ਦਿੰਨੇ ਆ ਹਰ ਜਬਸ ਲਈ CV ਲਾਗ ਹੋਏ ਨੋ ਡਾਊਟ ਕਿ ਬੇਸਿਕ ਰਿਕੁਆਇਰਮੈਂਟਸ ਹੋਣ ਗਿਆ ਤੁਹਾਡੇ ਬੇਸਿਕ ਜੋ ਯੂ نو ਆ ਫਰੇਮਵਰਕ ਹੈਗਾ ਉਸੇਮ ਰਹੇਗਾ ਕਿ ਤੁਹਾਡੀ এডਿਕੇਸ਼ਨ ਕੁਆਲੀਫਿਕੇਸ਼ਨ ਕੀ ਹੈ ਤੁਹਾਡਾ ਐਕਸਪੀਰੀਅੰਸ ਕੀ ਹੈਗਾ ਠੀਕ ਹੈ ਤੁਹਾਡਾ ਯੂ نو ਹੌਬੀਸ ਕੀ ਹੈਗੀਆਂ ਉਹ ਸੇਮ ਰਹਿਣਗੇ ਲੇਕਿਨ ਜਿਹੜੇ ਤੁਹਾਡੇ ਯੂ نو ਆਬਜੈਕਟਿਵਸ ਹੈਗੇ ਆ ਕਰੀਅਰ ਆਬਜੈਕਟਿਵਸ ਹੈਗੇ ਨੇ ਉਹਨਾਂ ਨੂੰ ਕਿਤਨਾ ਕਿਤੇ ਥੋੜਾ ਬੂਤ ਸਾਨੂੰ ਮੋਲਡ ਕਰਨਾ ਚਾਹੀਦਾ ਹੈ ਐਸ ਪਰ ਦਾ ਰਿਕੁਆਇਰਮੈਂਟ ਆਫ ਦ ਇੰਡਸਟਰੀ ਸਾਨੂੰ ਦੇਖਣਾ ਚਾਹੀਦਾ ਹੈ ਕਿ ਜਦੋਂ ਵੀ ਅਸੀਂ ਕਿਸੇ ਜੌਬ ਦੇ ਲਈ ਅਪਲਾਈ ਕਰ ਰਹੇ ਹਾਂ ਠੀਕ ਹੈ ਉਸ ਜੌਬ ਦੀ ਬੇਸਿਕ ਰਿਕੁਆਇਰਮੈਂਟਸ ਕੀ ਹੈ ਠੀਕ ਹੈ ਜੋਬ ਦੇ ਇੰਟਰਵਿਊ ਤੋਂ ਦੇਣ ਤੋਂ ਪਹਿਲਾਂ ਹਰ ਜੋਬ ਦੇ ਉੱਤੇ ਨਾ ਉਹਦੀ ਜੋਬ ਰਿਸਪੌਂਸਿਬਿਲਟੀਜ਼ ਲਿਖਿਆ ਹੁੰਦਾ ਹੈ ਕਿ ਇਸ ਬੱਚੇ ਤੋਂ ਸਾਨੂੰ ਕੀ ਡਿਮਾਂਡ ਕੀ ਕਰ ਰਹੀ ਹੈ ਸੋ ਬੱਚੇ ਨੂੰ ਚਾਹੀਦਾ ਹੈ ਕਿ ਜਦੋਂ ਉਹ ਆਪਣਾ ਰੈਜ਼ਿਊਮ ਤਿਆਰ ਕਰੇ ਉਸ ਜੋਬ ਰਿਸਪੌਂਸਿਬਿਲਟੀਜ਼ ਨੂੰ ਆਪਣੇ ਸਾਹਮਣੇ ਰੱਖੇ ਤੇ ਉਸ ਜੋਬ ਰਿਸਪੌਂਸਿਬਿਲਟੀਜ਼ ਦੇ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੇ ਜੋਬ ਨੇ ਰੈਜ਼ਿਊਮਸ ਨੂੰ ਜਾਂ ਸੀਵੀ ਨੂੰ ਉਹਨਾਂ ਕੋਰਿਲੇਟ ਕਰੇ ਮਤਲਬ ਉਹਨਾਂ ਦਾ ਇੱਕ ਕੋਆਰਡੀਨੇਸ਼ਨ ਬਣਨਾ ਚਾਹੀਦਾ ਫਾਰ ਐਗਜ਼ਾਮਪਲ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਮੰਨ ਲਓ ਇੱਕ ਜੋਬ ਦੇ ਰਿਕੁਆਇਰਮੈਂਟ ਆ ਗਈ ਹੈ ਕਿ ਵੀ ਰਿਕੁਆਇਰ ਅ ਨਾਈਟ ਸ਼ਿਫਟ ਠੀਕ ਹੈ ਤਾਂ ਯੂ ਯੂ ਮੈਂਸ਼ਨ ਇਨ ਯੋਰ ਰਿਜ਼ਿਊਮੇ ਕਿ ਯੂ ਆਰ ਫ੍ਰੀ ਟੂ ਯੂ نو ਯੂ نو ਟੂ ਵਰਕ ਇਨ ਔਨ ਐਨੀ ਪਲੇਸ ਔਨ ਐਨੀ ਟਾਈਮ ਠੀਕ ਹੈ ਜੇ ਤੁਸੀਂ ਕਹੋਗੇ ਕਿ ਮੈਂ ਸਿਰਫ ਨੌ ਤੋਂ ਮੈਂ ਆਮ ਓਨਲੀ ਕੰਫਰਟੇਬਲ ਇਨ ਦਾ ਯੂ نو ਮਾਰਨਿੰਗ ਸ਼ਿਫਟ ਤੇ ਜੌਬ ਦੇ ਰਿਕਵਰਮੈਂਟ ਦੇ ਅਕਾ ਨਾਈਟ ਸ਼ਿਫਟ ਤੇ ਵਾਈ ਯੂ ਆਪਲਾਈਂਗ ਫਾਰ ਦ ਸਿੰਟ ਤੋਨੋ ਵਾਈ ਕਰ ਲੈਣਾ ਚਾਹੀਦਾ। ਇਹ ਦੇਖੋ ਜੌਬ ਦੀਆਂ ਰਿਕਵਰਮੈਂਟਸ ਨੂੰ ਇਵੈਲਿਊਏਟ ਕਰਕੇ ਤੁਹਾਨੂੰ ਆਪਣਾ ਰੈਜ਼ਿਊਮ ਹਰ ਵਾਰ ਅਪਡੇਟ ਕਰਨਾ ਚਾਹੀਦਾ। ਠੀਕ ਹੈ ਆਪਣੀ ਸਕਿੱਲਸ ਅਕੋਰਡਿੰਗ ਅਪਡੇਟ ਕਰਨਾ ਚਾਹੀਦਾ ਤੇ ਜੌਬ ਦੇ ਰਿਕਵਰਮੈਂਟ ਦੇ ਅਕੋਰਡ ਕਰਨਾ ਚਾਹੀਦਾ। ਹੁੰਦਾ ਕੀ ਹੈ ਕਿ ਬੱਚੇ ਨੇ ਕੰਟਰਡੀਸ਼ਨਲ ਰੈਜ਼ਿਊਮ ਬਣਾਇਆ ਹੁੰਦਾ ਔਰ ਅਪ੍ਰੋਕਸੀਮੇਟਲੀ ਸਾਰੀ ਗਲਾਸਿੰਗ ਸੇਨ ਬਣਾਇਆ ਹੁੰਦਾ। ਠੀਕ ਹੈ ਉਹ ਉਸੇ ਰੈਜ਼ਿਊਮ ਨੂੰ ਉਸ ਦੇ ਫਿਟ ਕਰਨ ਦੀ ਕੋਸ਼ਿਸ਼ ਕਰ ਕਿਉਂਕਿ ਲਗਭਗ 30 ਤੋਂ 40% ਐਚਆਰ ਹੈਗੇ ਉਹ ਮਨ ਤੁਹਾਡਾ ਰੈਜ਼ਿਊਮ ਦੇਖ ਕੇ ਬਣਾ ਲੈਂਦਾ ਕਿ ਮੈਨੂੰ ਰੱਖਣਾ ਹੈ ਕਿ ਨਹੀਂ ਰੱਖਣਾ ਹੈ ਕਿਉਂਕਿ ਬੱਚੇ ਨੂੰ ਪਤਾ ਚੱਲ ਜਾਂਦਾ ਕਿ ਜਦੋਂ ਵੀ ਰੈਜ਼ਿਊਮ ਬਣਾਣਾ ਹੈ ਐਟਲੀਸਟ ਉਹਦੇ ਵਿੱਚ ਗਰਮੈਟਿਕਲ 에ਰਰ ਨਾ ਹੋ ਠੀਕ ਹੈ ਸਿਸਟਮੈਟਿਕ ਅਗਰ ਤੁਹਾਨੂੰ ਨਹੀਂ ਪਤਾ ਕਿ ਕਿਸ ਤਰੀਕੇ ਦੀ ਸੀਕਵੈਂਸਿੰਗ ਰੱਖਣੀ ਹੈ ਉਹ ਤੁਸੀਂ ਸਿੱਖ ਸਕਦੇ ਹੋ ਲੇਕਿਨ ਗ੍ਰੈਮੈਟਿਕਲ ਐਰਰ ਤੇ ਗੁਜ਼ੀ ਬਚਪਨ ਤੋਂ ਲੈ ਕੇ ਇੰਗਲਿਸ਼ ਪੜ੍ਹਦੇ ਆ ਰਹੇ ਆਂ ਤੇ ਉਹਦੇ ਵਿੱਚ ਕਿਸੇ ਨਾ ਕਿਸੇ ਸੈਂਟੈਂਸ ਫਾਰਮੇਸ਼ਨ ਦੇ ਵਿੱਚ ਮਿਸਟੇਕ ਹੈਗੀ ਹੈ ਅਗਰ ਕੋਈ ਕਲੈਰੀਕਲ 에ਰਰ ਉਹਦੇ ਵਿੱਚ ਹੈਗੀ ਹੈ ਤਾਂ ਉਹਨੂੰ ਬਹੁਤ ਜ਼ਿਆਦਾ ਰਿਮੂਵ ਕਰਨ ਦੀ ਲੋੜ ਹੈਗੀ ਹੈ ਮਤਲਬ ਉਹ ਇਹ ਮੈਂ ਕਹਿ ਸਕਦਾ ਕਿ ਜ਼ੀਰੋ ਟੋਲਰੈਂਸ ਐਂਡ ਦੇ ਵਿੱਚ ਹਾਂ ਮਤਲਬ ਇੰਨੀ ਤੁਸੀਂ ਕਹਿ ਸਕਦੇ ਕਿ 5% ਚਾਂਸ ਆਫ ਟੋਲਰੈਂਸ ਹੈਗੀ ਉਹ ਜ਼ੀਰੋ ਟੋਲਰੈਂਸ ਹੈ ਨਾ ਕਿਸੇ ਤਰ੍ਹਾਂ ਦਾ ਵੀ ਕਲੈਰੀਕਲ 에ਰਰ ਪਾਇਆ ਜਾਂਦਾ ਰਿਜ਼ਿਊਮ ਦੇ ਵਿੱਚ ਪਹਿਲੇ ਉਹ ਡਿਨਾਈ ਕਰ ਦਿੰਦਾ ਕਿ ਬੱਚਾ ਜਿਹੜਾ ਆਪਣਾ ਰੈਜ਼ਿਊਮ ਸਹੀ ਤਰੀਕੇ ਨਾਲ ਨਹੀਂ ਪਰ ਸਕਦਾ ਜੋ ਰੈਜ਼ਿਊਮ ਤਰੀ ਸਹੀ ਤਰੀਕੇ ਨਾਲ ਨਹੀਂ ਬਣਾ ਸਕਦਾ ਤਾਂ ਉਹਨੇ ਕੰਪਨੀ ਦੇ ਡਾਕੂਮੈਂਟਸ ਕਿੱਦਾਂ ਬਣਾਉਣੇ ਉਹਨੇ ਕੰਪਨੀ ਦੀ ਲੈਟਰਸ ਕਿੱਦਾਂ ਬਣਾਨੀ ਉਹ ਕੰਪਨੀ ਦੇ ਅੱਗੇ ਕੋਈ ਜਦੋਂ ਕੋਈ ਨਾ ਕੋਈ ਟਾਸ ਦਿੱਤਾ ਜਾਏਗਾ ਉਹਦੇ ਵਿੱਚ ਵੀ ਸਲੇ ਮਿਸਟੇਕਸ ਕਰੇਗਾ ਸੋ ਬੱਚੇ ਨੂੰ ਕਿਤਨਾ ਕਿਤੇ ਉਸ ਇਸ ਉਤੇ ਫੋਕਸ ਕਰਨਾ ਚਾਹੀਦਾ ਰੈਜ਼ਿਊਮ ਨਾਲ ਤੇ ਸਰ ਇਸ ਤੋਂ ਬਾਅਦ ਇੱਕ ਖਾਸ ਜਿਹੜਾ ਸਵਾਲ ਰਹਿੰਦਾ ਹੋਰ ਇਹਦਾ ਇੰਟਰਵਿਊ ਬਾਰੇ ਠੀਕ ਹੈ ਬੱਚੇ ਜਦੋਂ ਮੰਨ ਲਓ ਇੰਟਰਵਿਊ ਦੇਣ ਜਾਂਦੇ ਨੇ ਕਈ ਬੜੇ ਸਕਿਲਡ ਹੁੰਦੇ ਨੇ ਪਰ ਉਹ ਆਪਣੇ ਆਪ ਨੂੰ ਵੀ ਦਿਖਾ ਨਹੀਂ ਪਾਉਂਦੇ ਜਦੋਂ ਮੰਨ ਲਓ ਸਵਾਲ ਪੁੱਛੇ ਜਾਂਦੇ ਤੋਂ ਅੰਦਰ ਇੱਕ ਫੋਬੀਆ ਲੱਗ ਬਣਿਆ ਜਾਂਦਾ ਤੇ ਬੱਚੇ ਚ ਇਹਨੂੰ ਕਿਵੇਂ ਟੈਕਲ ਕਰਨਾ ਹੈ ਇਹ ਚੀਜ਼ ਆ ਦੇਖੋ ਇੰਟਰਵਿਊਜ਼ ਦੇ ਲਈ ਪ੍ਰੈਪਰੇਸ਼ਨ ਦੇ ਲਈ ਹੁੰਦਾ ਕਿ ਤੁਸੀਂ ਜਿਵੇਂ ਅਸੀਂ ਬੱਚਾ ਨੂੰ ਨਾ ਕੁਝ ਐਕਟੀਵਿਟੀਆਂ ਦਿੰਨੇ ਆ ਠੀਕ ਹੈ ਉਹਦੇ ਵਿੱਚ ਅਸੀਂ ਇਹ ਕਹਿੰਦੇ ਕਿ ਏਟਲੀਸਟ ਬੱਚਾ ਮਿਰਰ ਦੇ ਸਾਹਮਣੇ ਕਰਕੇ ਬੋਲਣਾ ਸਟਾਰਟ ਕਰ ਠੀਕ ਹੈ ਜਦੋਂ ਉਹ ਮਿਰਰ ਦੇ ਸਾਹਮਣੇ ਬੋਲਣਾ ਆ ਜਾਏਗਾ ਜਦੋਂ ਉਹ ਆਪਣੀ ਗਲਤੀਆਂ ਆਪਣੇ ਆਪ ਸੁਣਨੀ ਆ ਅੱਜ ਕੱਲ ਤਾਂ ਬਹੁਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਅੱਜ ਕੱਲ ਆਪਣੇ ਕੋਲ ਟੈਕਨੋਲੋਜੀ ਵੀ ਆਰ ਬੱਚੇ ਕੋਲ ਗੈਜੇਟਸ ਨੇ ਤਾਂ ਆਪਣੀ ਰਿਕਾਰਡਿੰਗ ਕਰਨਾ ਸਟਾਰਟ ਕਰ ਉਹ ਆਪਣੇ ਆਪ ਨੂੰ ਕੁ ਤਾਂ ਨੂੰ ਪਤਾ ਚਲ ਜਾਈਗਾ ਕਿ ਮੈਂ ਗਲਤੀ ਕਿੱਥੇ ਕਰ ਰਿਹਾ ਹਾਂ ਮੈਂ ਕਿੱਥੇ ਫੰਬਲ ਹੋ ਰਿਹਾ ਹਾਂ ਦੇਖੋ ਕੁਝ ਬੇਸਿਕ ਸੈਟ ਆਫ ਕੁਐਸਚਨਸ ਹੁੰਦੇ ਨੇ ਜੋ ਅਸੀਂ ਵੀ ਦੱਸਦੇ ਹਾਂ ਅਸੀਂ ਇੰਟਰਵਿਊਸ ਤੋਂ ਹੋਣ ਤੋਂ ਪਹਿਲਾਂ ਬੱਚੇ ਨੂੰ ਦੱਸਦੇ ਹਾਂ ਕਿ ਕੁਝ ਬੇਸਿਕ ਸੈਟ ਆਫ ਕੁਐਸਚਨਸ ਹੁੰਦੇ ਨੇ ਕਿ ਅਜਿਵੇਂ ਐਕਸਪਲੇਨ ਯੋਰself ਉਂ ਜੇਕਰ ਅਸੀਂ ਪੂਰੇ ਸਾਲ ਦੇ ਅਸੀਂ ਪੂਰੇ ਕੈਰੀਅਰ ਦੇ ਵਿੱਚ ਅਸੀਂ ਆਪਣੇ ਆਪ ਨੂੰ 5 ਮਿੰਟ ਵੀ ਐਕਸਪਲੇਨ ਨਹੀਂ ਕਰ ਸਕਦੇ ਬੱਚੇ ਹੀ ਕਰਦੇ ਨੇ ਠੀਕ ਹੈ ਜੀ ਮਾਈਸੈਲਫ ਇਜ਼ ਦਸ ਮੈਂ ਇਥੋਂ ਆਇਆ ਤੇ ਮੈਂ ਆ ਕਰ ਰਿਹਾ ਇਸ ਤੋਂ ਬਾਅਦ ਉਹ ਬਿਲਕੁਲ ਸਾਇਲੈਂਟ ਬੋਕ ਤੇ ਜਾਵੇ ਅੰਦਰ ਹਾਂ ਉਹ ਇਹਨਾਂ ਜ਼ਰੂਰੀ ਹੁੰਦਾ ਕਿ ਐਟ ਲੀਸਟ ਆਪਣੀ ਜੋ ਇੰਟਰੋਡਕਸ਼ਨ ਹੈਗੀ ਹੈ ਉਹ 4-5 ਮਿੰਟ ਦੀ ਇੰਪ੍ਰੈਸਿਵ ਇੰਟਰੋਡਕਸ਼ਨ ਜਿਹੜੀ ਹੈਗੀ ਉਹ ਤਿਆਰ ਕਰਕੇ ਰੱਖੋ ਕਿ ਤੁਹਾਨੂੰ ਸਾਹਮਣੇ ਉਹ ਚੁੱਕਣਾ ਵੀ ਠੀਕ ਹੈ ਬਸ ਜਿੰਨੇ ਤੋਂ ਇੰਟਰੋਡਕਸ਼ਨ ਕਿਹਾ ਗਿਆ ਸੀ that is more than sufficient ਉਸ ਤੋਂ ਬਾਅਦ ਇੰਟਰਵਿਊਸ ਦੇਖੋ ਜਿਹੜਾ ਇੰਟਰਵਿਊਰ ਹੁੰਦਾ ਉਹ ਕੋਈ ਕਵਿਕਸ ਕੁਐਸਚਨ ਨੇ ਲੈ ਕੇ ਆਂਦਾ ਬਿਲਕੁਲ ਉਹ ਤੁਹਾਡੇ ਹੀ ਅਨਸਰਸ ਦੇ ਵਿੱਚੋਂ ਕੁਐਸਚਨ ਜਨਰੇਟ ਕਰਦਾ ਠੀਕ ਹੈ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਜਦੋਂ ਤੁਸੀਂ ਇੰਟਰਵਿਊ ਦੇ ਰਹੇ ਹੋ ਉਹਨੂੰ ਏਦਾਂ ਦੇ ਕੁਐਸਚਨ ਕੋਈ ਉਹਦੇ ਸਾਹਮਣੇ ਨਾ ਰੱਖੋ ਕਿ ਜਿਹੜੇ ਤੁਹਾਡੇ ਲਈ ਚੈਲੈਂਜਿੰਗ ਹੋ ਜਾਣ ਜਿਵੇਂ ਮੈਂ ਸਿੰਪਲ ਐਗਜ਼ਾਮਪਲ ਕਹਾਂ ਫਾਰ ਐਗਜ਼ਾਮਪਲ ਯੂ ਆਰ ਮੈਂਸ਼ਨਿੰਗ ਇਨ ਯਰ ਰੈਜ਼ਿਊਮੇ ਕਿ ਯੂ نو ਰੀਡਿੰਗ ਆਫ ਬੁਕਸ ਇਜ਼ ਯਰ ਹੌਬੀ ਤਾਂ ਤੁਸੀਂ ਉਹਨੂੰ ਆਪੋਨੈਂਟ ਕੁਐਸਚਨ ਦੇਤਾ ਕਿ ਦੱਸੋ ਜੀ ਤੁਸੀਂ ਕਿਹੜੀ ਲੇਟੈਸਟ ਕਿਤਾਬ ਪੜ੍ਹੀ ਹੈ ਠੀਕ ਹੈ ਅਤੇ ਉਸ ਦਾ ਆਥਰ ਕੋਣ ਹੈ ਯਾ ਤਾਂ ਵੇਰੇ ਹੈਗਾ ਕਿ ਤੁਸੀਂ 8 10 15 ਕਿਤਾਬਾਂ ਦੇ ਤੁਸੀਂ ਸਾਰੇ ਚੀਜ਼ਾਂ ਨਾਮ ਦੀਆਂ ਕਰਕੇ ਦੇਖੋ ਜਾਂ ਉਹਨੂੰ ਡਿਲੀਟ ਕਰ ਦੋ ਕੋਈ ਇੱਕ ਆਪਸ਼ਨ ਤੁਸੀਂ ਲੈ ਕੇ ਚੱਲਦੇ ਹੋ ਕਿ ਨਾ ਬੀਸਿਕਲੀ ਤੁਹਾਡਾ ਰੈਜ਼ਿਊਮੇ ਹੀ ਕੁਐਸਚਨਸ ਤਿਆਰ ਕਰ ਦਿੰਦੇ ਸੋ ਜਦੋਂ ਆਪਣਾ ਰੈਜ਼ਿਊਮੇ ਤਿਆਰ ਕਰਨਾ ਬਹੁਤ ਜ਼ਰੂਰੀ ਹੈ ਇਹ ਚੈੱਕ ਕਰੋ ਕਿ ਉਹਨਾਂ ਸਾਰਿਆਂ ਦੇ ਜਸਟੀਫਿਕੇਸ਼ਨ ਆਨਸਰ ਹੈਗੇ ਜਿਹੜੇ ਤੁਸੀਂ ਉਹਦੇ ਵਿੱਚ ਮੈਂਸ਼ਨ ਕਰਦੇ ਹੋ ठीक है क्योंकि कोई भी एचाह ठीक है जो टेक्निकल क्वेश्चन होंगे अपने बेसिक्स क्वेश्चन जरूर क्लियर करो अपनी फीड रिलेटेड है कोई साइंस का है कोई कैमेस्ट्री का है कोई मैनेजमेंट का है कोई कॉमर्स का है कोई इकनोमिक्स का है जो बेसिक कोश्चनस ने किसी भी चीज़ में लैके हर एक की अपनी ना वोकैबुलरी होंगी है हर कोर्स से अपनी वोकैबलरी होंगी एटलीस्ट जो बेसिक टर्मस ने वो तो अंडरसटैंड करके जाए क्योंकि ठीक है तो प्रैक्टिकल नहीं पता बट यू आर ईगरली ईगरलीन टू लर्न लर्निंग अडेप्टेबिलिटी तो होनी चाहिए लर्न कर सको ਸਭ ਜਰੂਰੀ ਹੈ ਕਿ ਆਪਨੇ ਕੋਰਸ ਨਾਲ ਰਿਲੇਟਡ ਚੰਨੀਆਂ ਵੀ ਬੇਸਿਕ ਸਕਿਲਸ ਨੇ ਬੇਸਿਕ ਬੇਸਿਕ ਰਿਕੁਆਇਰਮੈਂਟਸ ਨੇ ਜਿਵੇਂ ਮੈਂ ਅਗਰ ਤੁਹਾਡੇ মিডিਆ ਦੇ ਗੱਲ ਕਰਨਾਂ ਤਾਂ ਅਗਰ ਮੱਚਾ ਕਰਵੇ ਕਿ ਮੈਂ ਇੰਟਰਵਰਟ ਐ ਤਾਂ ਮੀਡੀਆ ਦਾ ਕੰਮ ਨਹੀਂ ਕਰ ਸਕਦਾ ਸੋ ਉਹ ਇੰਪ੍ਰੈਸਿਵ ਹੋਣਾ ਚਾਹੀਦਾ ਐਕਸਟ੍ਰੋਵਰਟ ਪਰਸਨ ਹੋਣਾ ਚਾਹੀਦਾ ਉਹਨੂੰ ਡਰਨਾ ਨਹੀਂ ਚਾਹੀਦਾ ਕਿਸੇ ਸਾਹਮਣੇ ਕੋਈ ਕੁਐਸਚਨ ਪੁੱਛ ਦੇਵੇ ਔਰ ਡਰਨਾ ਨਹੀਂ ਚਾਹੀਦਾ ਕਿਸੇ ਸਾਹਮਣੇ ਗੱਲ ਕਰਦੇ ਹੋਏ ਸੋ ਅਗਰ ਉਹ ਖੁਦ ਹੀ ਫੰਬਲ ਕਰਦੇ ਨੇ ਠੀਕ ਐ ਤਾਂ ਫੇਰ ਮੀਡੀਆ ਦਾ ਕੋਰਸ ਨਹੀਂ ਕਰ ਸਕਦੇ ਠੀਕ ਹੈ ਸੇਮ ਵਿਦ ਦਾ ਕੇਸ ਆਫ ਮੈਨੇਜਮੈਂਟ ਸੇਮ ਵਿਦ ਦਾ ਕੇਸ ਆਫ ਸਾਈਜ਼ ਕੁਝ ਬੇਸਿਕ ਰਿਕੁਆਇਰਮੈਂਟਸ ਹੁੰਦੀਆਂ ਹਰ ਇੱਕ ਕੁਰਸੀਆਂ ਸੋ ਬੇਸਿਕ ਰਿਕੁਆਇਰਮੈਂਟਸ ਨੂੰ ਆਪਣਾ ਪੂਰਾ ਜਰੂਰ ਕਰੇ ਬੱਚਣ ਲਈ ਅਸੀਂ ਇਹ ਵੀ ਸਬਮਿਸ਼ਨ ਰੱਖਦੇ ਆਂ ਠੀਕ ਹੈ ਇੱਕ ਇੰਟਰਵਿਊਸ ਦੇ ਵਿੱਚ ਇੱਕ ਪ੍ਰੋਟੋਕੋਲ ਹੁੰਦਾ ਕਿ ਇਸ ਤਰੀਕੇ ਦਾ ਅਸੀਂ ਕੋਈ ਕੁਐਸ਼ਨਸ ਪੁੱਛਨੇ ਆਂ ਬਟ ਤੁਹਾਡੇ ਕੌਨਫੀਡੈਂਸ ਨੂੰ ਵੀ ਜਜ ਕਰ ਲਿਆ ਜਾਂਦਾ ਜੇ ਅਗਰ ਇੱਕ ਦਾ ਕੁਐਸ਼ਨ ਤਾਂ ਨਹੀਂ ਆਂਦਾ ਜਿਉ ਡਾਇਰੈਕਟਲੀ ਸੋਰੀ ਕਿਉਂਕਿ ਯੂ ਆਰ ਨਾਟ ਅ ਜੀਨੀਅਸ ਵਨ ਕਿ ਤੁਹਾਨੂੰ ਸਾਰੇ ਕੁਐਸਚਨ ਦਾ ਆਨਸਰ ਆਉਂਦੇ ਹੋ ਆਮ ਆਲਸੋ ਨਾਟ ਅ ਜੀਨੀਅਸ ਮੈਂ ਵੀ ਨਹੀਂ ਕਹਿੰਦਾ ਮੈਨੂੰ ਸਾਰੇ ਆਨਸਰ ਆਉਂਦੇ ਨੇ ਮੋਸਟ ਆਫ ਦਾ ਇੱਕ ਅੱਧਾ ਕੁਐਸਚਨ ਮੈਨੂੰ ਨਹੀਂ ਆਉਂਦਾ ਹੋ ਤਾਂ ਇਸ ਤੇ ਸਟੇਟ ਫਾਰਵਰਡ ਸੇ ਸੌਰੀ ਸਰ ਆਮ ਨਾਟ ਅਵੇਅਰ ਅਬਾਊਟ ਥਿਸ ਬਟ ਯੈਸ ਨੈਕਸਟ ਟਾਈਮ ਆਈ ਡੈਫੀਨਿਟਲੀ ਯੂ نو ਅੰਡਰਸਟੈਂਡ ਵਟ ਦਾ ਕਨਸੈਪਟ ਇਸ ਤੇ ਉਹ ਨੂੰ ਉੱਥੇ ਕੈਨਸਲ ਨਹੀਂ ਕਰਕੇ ਆਣਾ ਨਹੀਂ ਸਰ ਨੇ ਪੁੱਛ ਲਿਆ ਖਤਮ ਹੋ ਗਿਆ ਬਾਹਰ ਜਾ ਕੇ ਉਸ ਕਨਸੈਪਟ ਨੂੰ ਅੰਡਰਸਟੈਂਡ ਕਰੋ ਕਿ ਮੈਨੂੰ ਪੁੱਛਿਆ ਕੀ ਗਿਆ ਸਰ ਕਾਕੇ ਐਟ ਲੀਸਟ ਜੇ ਇਸ ਇੰਟਰਵਿਊ ਸਿਲੈਕਟ ਨਹੀਂ ਹੋਏ ਅਗਲੇ ਇੰਟਰਵਿਊ ਵਿੱਚ ਉਸ ਕੁਐਸਚਨ ਦੇ ਉੱਤੇ ਤੁਹਾਡੇ ਨੈਗੇਟਿਵ ਰਿਸਪੌਂਸ ਨਾ ਫਰੀ ਠੀਕ ਹੈ ਤੋ ਇਹ ਫਨਾ ਪ੍ਰੈਸ਼ਨ ਜ਼ਰੂਰੀ ਹੈ ਨਸਲ ਜਿਵੇਂ ਆਪਾਂ ਅਰਬਨ ਏਰੀਆ ਜਿਹੜੇ ਕਲੋਆਂ ਜਾਂ ਯੂਨੀਵਰਸਿਟੀ ਨੇ ਉੱਥੇ ਆਪਾਂ ਬੱਚੇ ਦੇਖਦੇ ਆ ਕਿ ਉਹ ਪੜਦੇ ਪੜਦੇ ਕਾਫੀ ਅਰਨਿੰਗ ਕਰ ਰਹੇ ਨੇ ਪਰ ਹੁਣ ਜਿਹੜਾ ਸਮਾਂ ਚੱਲ ਰਿਹਾ ਇਸ ਸਮੇਂ ਓਪਰਚ्युनिटीज ਬਹੁਤ ਸਾਰੀਆਂ ਕ੍ਰੀਏਟਿਵ ਜਿਵੇਂ ਸਾਡੇ মিডিਆ ਦੇ ਕੋਈ ਸਟੂਡੈਂਟ ਨੇ ਉਹ ਪੜਦੇ ਪੜਦੇ ਕੰਟੈਂਟ ਰਾਈਟਿੰਗ ਦਾ ਕੰਮ ਕਰ ਰਹੇ ਚੰਗਾ ਕਮਾ ਰਹੇ ਨੇ ਤੇ ਜਿਹੜੇ ਰੂਰਲ ਏਰੀਆ ਦੇ ਬੱਚੇ ਨੇ ਉਹਨਾਂ ਨੂੰ ਕਈ ਵਾਰੀ ਅਵੇਅਰ ਨਹੀਂ ਹੁੰਦੇ ਵੀ ਆਪਾਂ ਪੜਦੇ ਪੜਦੇ ਵੀ ਕੁਝ ਨਾਲ ਸਾਈਡ ਬਾਈ ਸਾਈਡ ਵੀ ਇਹ ਮੇਰੇ ਕੰਮ ਕਰ ਸਕਦਾ ਜੇ ਨਾ ਇਨਕਮ ਜਨਰੇਟ ਹੋਏ ਤੇ ਫਾਈਨੈਂਸ਼ੀਅਲੀ ਉਹਨਾਂ ਨੂੰ ਹੈਲਪ ਹੋਵੇ। ਅੱਜਕੱਲ ਸਰ ਕੀ ਹੈ ਫ੍ਰੀਲੈਂਸਿੰਗ ਦਾ ਜਮਨ। ਫ੍ਰੀਲੈਂਸਰਸ ਬਹੁਤ ਜ਼ਿਆਦਾ ਅਵੇਲੇਬਲ ਨੇ। ਲਰਨਿੰਗ ਵਿਦ ਅਰਨਿੰਗਸ ਜਿਹਾ ਨਵਾਂ ਕਨਸੈਪਟ ਨੂੰ ਕਿ ਤੁਸੀਂ ਆਪਣੇ ਐਜੂਕੇਸ਼ਨ ਦੇ ਨਾਲ ਨਾਲ ਹੀ ਕੁਛ ਨਾ ਕੁਛ ਅਰਨਿੰਗ ਕਰਦੇ ਰਹੋ। ਜਿਵੇਂ ਅੱਜ ਦੀ ਡੇਟ ਦੇ ਜਾਪਾਨ ਨੂੰ ਪਤਾ ਹੈ ਕਿ ਸੀਐਸਆਰ ਕੰਪਨੀਆਂ ਬਹੁਤ ਫਾਲੋ ਕਰਦੇ ਜਿਹਨੂੰ ਤੁਸੀਂ ਕਾਰਪੋਰੇਟ ਸੋਸ਼ਲ ਰਿਸਪੋਨਸਿਬਿਲਿਟੀਆਂ ਕਹਿੰਦੇ ਆ। ਤਾਂ ਉਹ ਸੀਐਸਆਰ ਦੇ ਅੰਦਰ ਕੀ ਕਰਦੇ ਆ ਕੰਪਨੀਆਂ ਬਹੁਤ ਸਾਰੇ ਇੰਟਰਨਸ ਹਾਇਰ ਕਰ ਲੈਂਦੀਆਂ ਡਿਊਰਿੰਗ ਐਜੂਕੇਸ਼ਨ ਸੋ ਉਸੇ ਐਸ ਅ ਮਾਤਾ ਗੁਜਰੀ ਕਾਲਜ ਪਲੇਸਮੈਂਟ ਸੈਲ ਦੇ ਵਿੱਚ ਉਹਦੀ ਵੀ ਜੋ ਯੂ نو ਇਨਫੋਰਮੇਸ਼ਨਸ ਹੈਗੇ ਆਪਣੀ ਵੈਬਸਾਈਟ ਤੇ ਪਾਉਂਦੇ ਰਹਿੰਦੇ ਆ ਕਿਹੜੀ ਕਿਹੜੀ ਇੰਟਰਨਸ਼ਿਪਸ ਜਿਹੜੀਆਂ ਨੇ ਅਵੇਲੇਬਲ ਹੈਗੀਆਂ ਬੱਚਿਆਂ ਦੇ ਲਈ ਜਿਹੜਾ ਉਹ ਆਪਣੇ ਜੌਬ ਦੇ ਨਾਲ ਕਰ ਸਕਦਾ ਪਰ ਦਿੱਕਤ ਇਹ ਹੁੰਦੀ ਹੈ ਕਿ ਉਹ ਉਹਦੇ ਲਈ ਬੱਚੇ ਨੂੰ ਬੈਲੈਂਸ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ ਠੀਕ ਹੈ ਅੱਜ ਦੀ ਦੇਰ ਦੇ ਵਿੱਚ ਜੋ ਮੈਨੂੰ ਇਹ ਲੱਗਦਾ ਹੈ ਕਿ ਬੱਚੇ ਬੈਲੈਂਸ ਨਹੀਂ ਮੇਨਟੇਨ ਕਰ ਪਾ ਰਹੇ ਨਾ ਆਪਣੀ ਐਜੂਕੇਸ਼ਨ ਨੂੰ ਲੈ ਕੇ ਤੇ ਨਾਲ ਵਰਕ ਫਰਮ ਹੋਮ ਨੂੰ ਜਾਂ ਯੂ نو ਵਰਕ ਕਲਚਰ ਨੂੰ ਨਹੀਂ ਹਾਂ ਸੋ ਅਗਰ ਆਪਾਂ ਬੈਲੈਂਸਿੰਗ ਅਪਰੋਚ ਲੈ ਕੇ ਚੱਲਾਂਗੇ ਮੇਰੀ ਐਜੂਕੇਸ਼ਨ ਵੀ ਖਰਾਬ ਨਾ ਹੋਵੇ ਠੀਕ ਹੈ ਤੇ ਮੇਰੇ ਨਾਲ ਨਾਲ ਮੈਂ ਅਰਨਿੰਗ ਵੀ ਕਰੀ ਚੱਲਣਾ ਤਾਂ ਉਹਦੇ ਲਈ ਬਹੁਤ ਸਾਰਾ ਸਕੋਪ ਹੈ ਗਿਆ ਅੱਜ ਕੱਲ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤਾਂ ਐਨ ਨੰਬਰ ਆਫ ਜੌਬਸ ਆਪ ਨੂੰ ਪਤਾ ਪਾਰਟ ਟਾਈਮਸ ਜਾਂ ਈਵਨਿੰਗ ਟਾਈਮਸ ਸਾਡੇ ਬਹੁਤ ਸਾਰੇ ਬੱਚੇ ਕਰਦੇ ਵੀ ਨੇ Not only ਗ੍ਰੈਜੂਏਸ਼ਨ ਦੇ ਪੋਸਟ ਗ੍ਰੈਜੂਏਟਰ ਬਹੁਤ ਸਾਰੇ ਬੱਚੇ ਜੌਬਸ ਨੇ ਜੋ ਈਵਨਿੰਗ ਸ਼ਿਫਟ ਸੇ ਵਿੱਚ ਜਾਂ ਈਵਨਿੰਗ ਜਿਹੜੀਆਂ ਜੌਬਸ ਨੇ ਜਿਹੜੀਆਂ ਬਿਲਕੁਲ ਕਿਉਂਕਿ ਅੱਜ ਦੇ ਡੇਰ ਦੇ ਵਿੱਚ ਕੀ ਹੈ ਕੇ ਪੀਓਜ਼ ਦਾ ਵੀ ਜ਼ਮਾਨਾ ਹੈ ਜਿਹਨੂੰ ਅਸੀਂ ਨੌਲੇਜ ਪ੍ਰੋਸੈਸ ਆਊਟਸੋਰਸਿੰਗ ਕਹਿੰਦੇ ਆ ਜਿਹਦੇ ਵਿੱਚ ਕੀ ਹੁੰਦਾ ਹੈ ਅਸੀਂ ਫੋਰਨ ਕੰਪ ਬਟ ਉਹਦੇ ਨੇ ਕੀ ਹੋਏਗਾ ਕਿ ਤੁਹਾਨੂੰ ਉਸ ਤਰੀਕੇ ਦੇ ਸਕਿੱਲਸ ਰਿਕੁਆਇਰਮੈਂਟ ਚਾਹੀਦੀਆਂ ਹੋਣਗੇ ਤੇ ਸਭ ਤੋਂ ਇੰਪੋਰਟੈਂਟ ਰਹੇਗਾ ਤੁਹਾਨੂੰ ਬੈਲੈਂਸ ਮੇਨਟੇਨ ਕਰਨਾ ਤੇ ਇਹ ਨਾ ਹੋਵੇ ਕਿ ਤੁਸੀਂ ਐਜੂਕੇਸ਼ਨ ਚ ਬੈਲੈਂਸ ਨਹੀਂ ਮੇਨਟੇਨ ਕਰ पाए ਉਦੋਂ ਤੁਸੀਂ ਕਹੋ ਜੀ ਮੈਂ ਲੈਕਸਸਿੰਗ ਲਗਾ ਪਾ ਰਿਆ ਕਿਉਂਕਿ ਮੈਂ ਸ਼ਾਮ ਨੂੰ ਜੌਬ ਕਰ ਰਿਹਾ ਨੀਡ ਟੂ ਬੀ ਯੂ ਹਾਰਸ਼ ਓਵਰ देयर ਤੁਹਾਨੂੰ ਥੋੜਾ ਬਹੁਤ ਆਪਣੇ ਆਪ ਨੂੰ ਸਟ੍ਰੈਚ ਕਰਨ ਦੀ ਲੋੜ ਜ਼ਰੂਰ ਗੰਥੀਨ ਸੀ ਸਰ ਆਖਰੀ ਸਵਾਲ ਕਿ ਤੁਸੀਂ ਬੀਇੰਗ ਪਲੇਸਮੈਂਟ ਆਫੀਸਰ ਨਾ ਪਰ ਦੇਖਦੇ ਆ ਕੋਰਲ ਵਿੱਚ ਕਾਫੀ ਸਾਰੇ ਜੌਬ ਫੇਅਰ ਜਿਹੜੇ ਨੇ ਆਰਗੇਨਾਈਜ਼ ਕੀਤੇ ਜਾਂਦੇ ਨੇ ਇਹਦੇ ਵੱਡੇ ਕੰਪਨੀ ਦੇ ਸਟੂਡੈਂਟ ਪਾਰਟਿਸਿਪੇਟ ਕਰਦੇ ਨੇ ਚੰਗੇ ਪੈਕੇਜ ਮਿਲਦੇ ਨੇ ਤੇ ਮਤਲਬ ਤੁਸੀਂ ਕੋਈ ਸਾਂਝਾ ਕਰਨਾ ਚਾਹੋ ਕਿ ਮੈਕਸਿਮਮ ਪੈਕੇਜ ਕਿੰਨਾ ਮਿਲਿਆ ਜਦ ਵੱਡੇ ਕੰਪਨੀ ਜਿਹੜੇ ਬੱਚੇ ਕੰਮ ਨਹੀਂ ਹੱਸਾ ਜਿਵੇਂ ਇੱਕ ਮਾਤਾ ਗੁਰਜੀ ਕਾਲਜ ਦੇ ਪਲੇਸਮੈਂਟ ਸੈੱਲ ਦੀ ਗੱਲ ਹੈ ਪੈਕੇजेस ਦੇਖੋ ਕਦੀ ਵੀ ਜਿਹੜਾ ਹੁੰਦਾ ਡਿਫੈਂਸ ਪਾਉਂਦਾ ਸਕਿੱਲ ਹੁੰਦਾ ਨੋ ਡਾਊਟ ਕੰਪਨੀ ਦਾ ਇੱਕ ਪੈਟਰਨ ਹੁੰਦਾ ਜਿਵੇਂ ਅਸੀਂ ਲਾਸਟ ਈਅਰ ਜਿਹੜਾ ਯੂ ਨੋ ਕੰਪਨੀਆਂ ਬੁਲਾਈ ਸੀ ਗੁਰਦਾਊ ਤੋਂ ਕੰਪਨੀਆਂ ਆਈ ਸੀ ਉਹਨਾਂ ਨੇ ਲਗਭਗ 12 ਲੱਖ ਦਾ ਪੈਕੇਜ ਆਫਰ ਕੀਤਾ ਸੀ ਬੱਚੇ ਨੂੰ ਬਟ ਉਦੋਂ ਨਹੀਂ ਬੱਚੇ ਠੀਕ ਹੈ ਇਸ ਤਰੀਕੇ ਦੇ ਵਿੱਚ ਜੋ ਐਵਰੇਜ ਪੈਕੇजेस ਸਾਡੇ ਕੋਲ ਚੱਲਦੇ ਨੇ 4 ਲੱਖ 5 ਲੱਖ ਦੇ ਨੋਰਮਲ ਪੈਕੇजेस ਨੇ ਜੋ ਸਾਨੂੰ ਚੰਡੀਗੜ੍ਹ ਮੋਹਾਲੀ ਦਿੱਲੀ ਐਨਸੀ ਐਂਡ ਲੁਧਿਆਣਾ ਦੇ ਏਰੀਆਜ਼ ਦੇ ਵਿੱਚ ਕੱਲ ਹੀ ਸਾਡਾ ਬੱਚਾ ਇੱਕ ਸਿਲੈਕਟ ਹੋਇਆ ਹੈ ਆ ਇੰਡੀਆ ਮਾਰਕ ਦੇ ਵਿੱਚ ਵਿਦ ਅ ਪੈਕੇਜ ਆਫ 4 ਲੱਖ ਰੁਪਏ ਸੀ ਠੀਕ ਹੈ ਸੋ ਉਹ ਨਾਰਮਲ ਪੈਕੇजेस ਜਿਹੜੇ ਨੇ ਚੱਲਦੇ ਰਹਿੰਦੇ ਨੇ ਮੈਟਰ ਇਹ ਹੁੰਦਾ ਹੈ ਪੈਕੇਜ ਨੂੰ ਇੰਪਰੂਵ ਕਰਨਾ ਜਾਂ ਪੈਕੇਜ ਨੂੰ ਇਨਹਾਂਸ ਕਰਨਾ ਬੱਚੇ ਦੇ ਹੱਥ ਦੇ ਵਿੱਚ ਹੁੰਦਾ ਠੀਕ ਹੈ ਅਸੀਂ ਬੱਚੇ ਨੂੰ ਇੱਕ ਐਂਟਰੀ ਕਰਵਾ ਸਕਦੇ ਹਾਂ ਲਿਖਿਆ ਚਾਹੇ ਉਹ 4 ਲੱਖ ਤੇ ਕਰਾਈਏ ਚਾਹੇ 6 ਲੱਖ ਤੇ ਕਰਾਈਏ ਜਾਂ 2 ਲੱਖ ਤੇ ਕਰਾਈਏ ਦੈਟ ਡਿਪੈਂਡਸ ਓਨ ਦਾ ਸਕਿਲਸ ਆਫ ਦੋ ਸਟੂਡੈਂਟ ਠੀਕ ਹੈ ਐਸੇ ਨੂੰ ਐਂਟਰੀ ਕਰਵਾਉਣ ਤੋਂ ਬਾਅਦ ਬੱਚੇ ਨੇ ਉਸ 2 ਲੱਖ ਦੇ ਪੈਕੇਜ ਨੂੰ 2 ਲੱਖ ਕਿਵੇਂ ਕਨਵਰਟ ਕਰਨਾ ਹੈ ਉਹ ਉਹਦਾ ਚੈਲੰਜ ਹੈ ਉਹ ਉਸ ਨੂੰ ਉਸਦੇ ਲਈ ਸਕਿਲਸ ਸ of 20 times ਉਹ ਤਾਂ ਕੰਪਨੀ ਮੰਗ ਕਰੇਗੀ ਬਿਲਕੁਲ ਤੁਸੀਂ ਉਹ ਵੀ ਮੈਂ ਕੰਮ ਤਾਂ ਕਰਨਾ ਨਹੀਂ ਹੈਗਾ ਪੈਕੇਜ ਮੈਂ ਤੁਹਾਨੂੰ ਲੈਣਾ ਪੋਸੀਬਿਲਟੀ ਨਹੀਂ ਹੈਗੀ ਤਾਂ ਉਹਨਾਂ ਤੁਹਾਨੂੰ ਆਪਣੇ ਆਪ ਨੂੰ ਸਟ੍ਰੈਚ ਕਰਨਾ ਪਏਗਾ ਸੋ ਮੇਰੀ ਐਜ਼ ਅ ਪਲੇਸਮੈਂਟ ਆਫੀਸ ਸਬਦੀਸ਼ਨ ਇਹ ਹੈਗੀ ਹੈ ਕਿ ਨੋ ਡਾਊਟ ਪੈਕੇजेस ਦੇ ਪਿੱਛੇ ਨਾ ਜਾਓ ਸਭ ਤੋਂ ਪਹਿਲਾਂ ਇਹ ਦੇਖੋ ਕਿ ਤੁਹਾਨੂੰ ਜੌਬ ਮਿਲ ਰਹੀ ਹੈ ਤੇ ਉਹ ਸਕਿੱਲਸ ਮਿਲ ਰਹੀ ਹੈ ਜੋ ਤੁਹਾਨੂੰ ਰਿਕੁਆਇਰ ਹੈਗੀਆਂ ਤੇ ਤੁਹਾਡਾ ਏਰੀਆ ਆਫ ਇੰਟਰਸਟ ਹੋ ਹੈਗਾ ਕਿ ਨਹੀਂ ਹੈ ਅਗਰ ਕਿਸੇ ਬੱਚੇ ਨੂੰ ਬੈਂਕਿੰਗ ਦੇ ਵਿੱਚ ਇੰਟਰਸਟ ਹੈ ਤੇ ਉਹ ਅਸੀਂ ਮੈਂ ਕਿਸੇ ਪ੍ਰੋਡਕਸ਼ਨ ਦੇ ਵਿੱਚ ਜੌਬ ਦਵਾ ਦਾਂ ਤਾਂ ਉੱਥੇ ਉਹ ਬਈ ਦੋਦੇ ਦੇ ਇੱਕ ਨਾ ਕੰਮ ਨਹੀਂ ਕਰ ਪਾ ਪਹਿਲਾਂ ਸਭ ਤੋਂ ਪਹਿਲਾਂ ਆਇਡੈਂਟੀਫਾਈ ਕਰੋ ਆਪਣੇ ਸਕਿਲਸ ਨੂੰ ਦੇਖੋ ਵੀ ਤੁਸੀਂ ਕਿੱਥੇ ਫਿੱਟ ਬੈਠ ਰਹੇ ਹੋ ਉਸੇ ਕੰਪਨੀ ਦੇ ਵਿੱਚ ਅਪਲਾਈ ਕਰੋ ਜਿੱਦ ਤੱਕ ਜੋਬ ਫੇਸ ਦੀ ਗੱਲ ਹੈ ਅਸੀਂ ਮਾਤਾ ਮੇਰੀ ਕਾਲਰ ਦੇ ਵਿੱਚ ਹਰ ਸਾਲ ਜੋਬ ਫੇਸ ਕਰਾਉਂਦੇ ਹਾਂ ਮਾਰਚ ਦੇ ਮਹੀਨੇ ਦੇ ਵਿੱਚ ਅਸੀਂ ਫੇਰ ਦੁਬਾਰਾ ਕਰਵਾਣ ਜਾ ਰਹੇ ਹਾਂ ਹੋਣ ਕੀ ਹੋ ਗਿਆ ਜੋਬ ਫੇਸ ਦਾ ਸੀ ਟ੍ਰੈਂਡ ਦੇਖਦੇ ਆ ਉਹ ਬੇਸਿਕਲੀ ਕੀ ਹੁੰਦਾ ਕਿ ਉਹਦੇ ਵਿੱਚ ਆਉਟਪੁੱਟ ਸਾਨੂੰ ਆਮਲੀ ਜਨਰੇਟ ਨਹੀਂ ਹੁੰਦੇ ਜਿੰਨੇ ਅਸੀਂ ਇੰਡੀਵਿਜੂਅਲ ਡਰਾਇਵ ਦੇ ਵਿੱਚ ਕਰਦੇ ਹਾਂ ਕਿਉਂਕਿ ਇੰਡੀਵਿਵਿਜੂਅਲ ਡਰਾਇਵ ਦੇ ਵਿੱਚ ਕੀ ਹੁੰਦਾ ਕਿ ਕੰਪਨੀ ਕੋਲ ਵੀ ਟਾਈਮ ਹੁੰਦਾ ਹੈ ਬੱਚੇ ਨੂੰ ਈਵੈਲਿਊਏਟ ਕਰਨ ਉਹ ਵੀ ਫਟਾਫਟ ਫਟਾਫਟ ਸਕਰੀਨਿੰਗ ਕਰ ਲੈਂਦੇ ਨੇ ਮੋਡਲਿੰਗ ਉੱਤੇ ਸਕਰੀਨਿੰਗ ਕਰ ਲੈਂਦੇ ਨੇ ਸੋ ਯੈਸ ਜੋਬ ਫਰਸਟਿਕ ਪਲੇਟਫਾਰਮ ਅਸੀਂ ਜ਼ਰੂਰ ਪ੍ਰੋਵਾਈਡ ਕਰਦੇ ਹਾਂ ਬੱਚੇ ਨੂੰ ਬਟ ਜੋਬ ਫਰਸਟ ਤੋਂ ਇਲਾਵਾ ਅਸੀਂ 1 ਟੂ 1 ਜਿਹੜੀ ਪਲੇਸਮੈਂਟਸ ਹੈਗੀਆਂ ਉਹ ਵੀ ਬੱਚੇ ਦੇ ਕਰਾ ਦਿੰਦੇ ਹਾਂ ਟਾਈਮ ਟਾਈਮ ਬੱਚੇ ਨੂੰ ਵੀ ਭੇਜਦੇ ਹਾਂ ਤੇ ਅਸੀਂ ਵੀ ਉੱਤੇ ਕੈਂਪਸ ਵੀ ਕੈਂਪਸ ਦੇ ਵਿੱਚ ਬੁਲਾਉਂਦੇ ਹਾਂ ਸਕਰੀਨਿੰਗ ਤਾਂ ਤੁਸੀਂ ਸਾਡੇ ਸਟੂਡੀਓ ਐਨੇ ਚੰਗੇ ਜਾਣਕਾਰੀ ਸਾਡਾ ਸਾਂਝੀ ਕੀਤੀ ਬਹੁਤ ਬਹੁਤ ਧੰਨਵਾਦ ਥੈਂਕ ਯੂ ਦਿਨਾਸੋ ਥੈਂਕ ਯੂ ਥੈਂਕ ਯੂ ਵੈਰੀ ਮਚ ਥੈਂਕ ਯੂ ਤੇ ਮੈਨੂੰ ਲੱਗਦਾ ਹੈ ਜੋ ਵੀ ਸਟ ਤੇ ਅਪਾਂ ਫੇਰ ਕੋਈ ਨਵਾਂ ਵਿਸ਼ਾ ਲੈ ਕੇ ਨਵੀਂ ਚਰਚਾ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ ਤਦ ਤੱਕ ਤੁਸੀਂ ਮਾਤਾ ਗੁਰੀ ਕਾਲਜ ਦੇ YouTube ਚੈਨਲ ਦੇ ਨਾਲ ਜੁੜੇ ਰਹੋ ਧੰਨਵਾਦ